ਕੱਲ ਬਹੁਤ ਕੁਝ ਹੋਇਆ, ਕਹਿ ਸਕਦੇ ਆ ਕਿ ਇੱਕ ਕਾਉਂਸਲਰ ਦੀ ਜਗਲਿੰਗ ਹੋਈ ਹੈ ਕੱਲ, ਇੱਕ ਵਾਰੀ Aam Aadmi Party 'ਚ, ਫਿਰ ਕਾਂਗਰਸ 'ਚ, ਫਿਰ Aam Aadmi Party 'ਚ। ਕਿਸ ਤਰ੍ਹਾਂ ਦੇਖਦੇ ਹੋ?
ਥੋੜਾ ਜਿਹਾ ਕਮਜ਼ੋਰੀ ਸਾਡੇ ਵੱਲੋਂ ਰਹਿ ਗਈ ਕਿ ਥੋੜਾ ਜਿਹਾ ਅਸੀਂ ਜ਼ੋਰ ਹੋਰ ਲਗਾ ਲੈਂਦੇ ਤੇ ਸ਼ਾਇਦ ਅਸੀਂ 50-60 ਤੇ ਪਹੁੰਚ ਜਾਣਾ ਸੀਗਾ। ਲੇਕਿਨ ਜਿਹੜੇ ਹਾਲਾਤ ਹੁਣ ਬਣੇ, ਅੱਜ ਤੱਕ ਨਹੀਂ ਬਣੇ ਸੀਗੇ। Aam Aadmi Party, ਇਹ ਲੋਕਾਂ ਨੂੰ ਇਹ ਗੱਲ ਕਹਿੰਦੇ ਸੀ, ਪੰਜਾਬ ਦੇ ਪੂਰੇ ਹਿੰਦੁਸਤਾਨ 'ਚ ਢੰਡੋਰਾ ਪਿੱਟ ਰਹੇ ਸੀਗੇ ਕਿ ਪੰਜਾਬ ਦੇ ਲੋਕ ਇਹਨਾਂ ਨੂੰ ਬੜਾ ਪਿਆਰ ਕਰਦੇ ਆ। 2 ਸਾਲ ਦੀ ਵੇਟਿੰਗ, ਹਾਈ ਕੋਰਟ, ਸੁਪਰੀਮ ਕੋਰਟ ਦੇ ਕਹਿਣ ਦੇ ਬਾਵਜੂਦ ਇਹਨਾਂ ਨੇ ਇਲੈਕਸ਼ਨ ਕਰਾਏ। ਉਹ ਇਲੈਕਸ਼ਨ ਤੋਂ ਬਾਅਦ ਇਹਨਾਂ ਦਾ ਹਾਲ ਇਹ ਹੈ ਕਿ ਇਹਨਾਂ ਨੂੰ ਜਿਹੜੇ ਦੂਜੀ ਪਾਰਟੀਆਂ ਦੇ ਕੌਂਸਲਰਾਂ ਦੇ ਘਰਾਂ 'ਚ ਜਾਣਾ ਪੈ ਰਿਹਾ। ਚਾਰ ਚਾਰ ਐਮਐਲਏ ਇਕੱਠੇ ਹੋ ਕੇ ਜਾਂਦੇ ਆ, ਇਹਨਾਂ ਦਾ ਮਿਨਿਸਟਰ ਜਾਂਦਾ, ਉਹਨਾਂ ਨੂੰ ਰਿਕੁਐਸਟ ਕਰ ਰਿਹਾ, ਕਿਸੇ ਨੂੰ ਕੋਈ ਪੋਸਟ ਦਾ ਲਾਲਚ ਦੇ ਰਿਹਾ, ਕਿਸੇ ਨੂੰ ਪੈਸੇ ਦਾ ਲਾਲਚ ਦੇ ਰਿਹਾ ਵੀ ਸਾਡੇ ਵੱਲ ਆ ਜਾਓ। ਜਿਹਨੇ ਆਣਾ ਹੁੰਦਾ ਹੈ, ਜਿਹਨੂੰ ਤੁਹਾਡੀ ਪਾਰਟੀ ਪਸੰਦ ਹੈ, ਉਹ ਖੁਦ ਚੱਲ ਕੇ ਜਾਂਦਾ ਹੈ। ਦਿਸ਼ਾ ਜੀ ਨੂੰ ਸਵੇਰੇ ਇਹਨਾਂ ਨੇ ਹੋਟਲ 'ਚ ਬੁਲਾ ਕੇ ਕਿਤੇ ਨਾ ਕਿਤੇ ਗੁੰਮਰਾਹ ਜਿਹਾ ਕਰਕੇ ਉਹਨੂੰ ਉਹਦੇ ਗਲੇ 'ਚ ਪਾ ਦਿੱਤਾ। ਜਦੋਂ ਅਸੀਂ ਉਹਦੇ ਘਰ ਗਏ, ਅਸੀਂ ਇਹ ਨਹੀਂ ਕਹਿਣਗੇ ਕਿ ਤੁਸੀਂ ਵਾਪਸ ਆ ਜਾਓ, ਅਸੀਂ ਸਿਰਫ ਇਹ ਪੁੱਛਣਗੇ ਵੀ ਭਾਈ ਵਾਈ, ਮਤਲਬ ਤੂੰ ਇਹ ਕੀਤਾ ਕਿਉਂ? ਮੀਨਸ ਸਾਡੇ 'ਚ ਕੀ ਕਮੀ ਸੀ, ਪਾਰਟੀ 'ਚ ਕੀ ਕਮੀ ਸੀਗੀ? Then he said, ਉਹਦੀ ਅੱਖਾਂ 'ਚ ਆਂਸੂ ਆ ਗਏ ਤੇ ਮੇਰੇ ਤੋਂ ਗਲਤ ਹੋ ਗਿਆ। ਤੇ then ਅਸੀਂ ਕਿਹਾ ਕਿ ਵੀ ਆਰ ਫੈਮਿਲੀ, ਤੁਸੀਂ ਸਾਡਾ ਪਾਰਟੀ ਦਾ ਹਿੱਸਾ ਹੋ, ਤੁਸੀਂ ਕਮ ਬੈਕ ਕਰ ਲਓ। ਤੇ ਹੀ ਸੈਡ ਓਕੇ। ਉਹਦੀ ਪੂਰੀ ਫੈਮਿਲੀ ਬੈਠੀ। ਹਿੰਦੁਸਤਾਨ 'ਚ ਅੱਜ ਤੱਕ ਕੋਈ ਇਹੋ ਜਿਹਾ ਐਮਐਲਏ ਨਹੀਂ ਹੋਏਗਾ ਜਿਹੜਾ ਆਪਣੇ ਹਾਰੇ ਕੌਂਸਲਰ ਨੂੰ ਸਟੈਂਪ ਦੇ ਦੇਵੇ। ਔਰ ਲੋਕਾਂ ਨੇ ਜਿਹੜੀ ਵੋਟ ਹੈ, ਉਹ Jagdish Lal Disha ਨੂੰ ਨਹੀਂ ਪਾਈ ਸੀ, ਲੋਕਾਂ ਨੇ ਵੋਟ ਕਾਂਗਰਸ ਨੂੰ ਪਾਈ ਸੀ। ਤੇ ਅੱਜ ਇਹ ਹਜੇ ਸਹੁੰ ਵੀ ਨਹੀਂ ਚੱਕੀ, ਹਾਊਸ ਹੀ ਨਹੀਂ ਬਣਿਆ। ਜਿਹੜੀ ਪਾਰਟੀ ਨੇ 3 ਸਾਲ ਡਿਵੈਲਪਮੈਂਟ ਨਹੀਂ ਕੀਤੀ, ਤੁਹਾਨੂੰ ਉਹਦੀਆਂ ਨੀਤੀਆਂ 2 ਦਿਨ 'ਚ ਪਸੰਦ ਕਿਵੇਂ ਆ ਗਈਆਂ? ਮੈਂ ਉਹਨੂੰ ਜ਼ਬਰਦਸਤੀ ਕਿਤੇ ਲੈ ਵੀ ਜਾਂਦਾ, ਲੈ ਜਾਂਦਾ ਤੇ 2 ਦਿਨ ਬਾਅਦ ਉਹਦਾ ਮਨ ਸੀਗਾ ਫਿਰ ਆ ਕੇ ਜੁਆਇਨ ਕਰ ਲੈਂਦਾ। ਫਿਰ ਉਹ ਬੋਲਦਾ ਹੀ ਮੈਨੂੰ ਧੱਕੇ ਨਾਲ ਸੰਜੇ ਲੈ ਗਿਆ ਸੀ। ਮੈਂ ਤਾਂ ਇਹ ਕੰਮ ਕਰਦਾ ਨਹੀਂ। ਔਰ ਮੈਂ ਗਿਆ ਵੀ ਸਿਰਫ ਇਸ ਕਰਕੇ ਨਹੀਂ ਸੀ ਮੈਂ ਦੁਬਾਰਾ ਰੀਜੁਆਇਨ ਕਰਾਣਾ। ਮੈਂ ਗਿਆ ਸਿਰਫ ਇਸ ਵਾਸਤੇ ਸੀਗਾ ਕਿ ਮੈਨੂੰ ਇਹ ਤਾਂ ਪਤਾ ਲੱਗੇ ਵੀ ਹੋਇਆ ਕੀ। ਅੰਦਰ ਜਿਗਰਾ ਹੁੰਦਾ ਹੈ, ਉਹ ਬਾਜ਼ਾਰ 'ਚ ਨਹੀਂ ਮਿਲਦਾ, ਨਾ ਖਰੀਦਿਆ ਜਾਂਦਾ ਹੈ। ਉਹ ਬੰਦਾ ਜਨਮ ਤੋਂ ਲੈ ਕੇ ਆਂਦਾ। ਬੜੇ ਇਹੋ ਜਿਹੇ ਕੌਂਸਲਰ ਜਿਹੜੇ ਹੈਂਡ ਟੂ ਮਾਊਥ, ਉਹਨਾਂ ਨੂੰ ਲਾਲਚ ਦਿੱਤੇ ਗਏ, ਉਹ ਹਿੱਲੇ ਨਹੀਂ। ਤੁਹਾਡੇ ਰਾਹੀਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਹੜੇ ਲੋਕਾਂ ਨੇ 2022 ਚ ਬਦਲਾਵ ਨੂੰ ਲੈ ਕੇ ਸਰਕਾਰ ਲੈ ਕੇ ਆਏ ਸੀ, ਅੱਜ ਇਹਨਾਂ ਦਾ ਅਸਲੀ ਚਿਹਰਾ ਜ਼ਰੂਰ ਦੇਖੋ। ਲੋਕਾਂ ਦੇ ਕੌਂਸਲਰਾਂ ਦੇ ਘਰਾਂ 'ਚ ਜਾ ਕੇ ਹਰ ਪ੍ਰੈਸ਼ਰ ਪਾ ਰਹੇ ਆ ਤਾਂ ਕਿ ਉਹ ਇਹਨਾਂ ਨੂੰ ਜੁਆਇਨ ਕਰਨ ਤੇ ਇਹਨਾਂ ਦਾ ਮੇਅਰ ਬਣ ਸਕੇ।
ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਸਵੇਰਾ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਅਨੂਪ ਬੈਂਸ। ਲੁਧਿਆਣਾ ਸ਼ਹਿਰ ਦੀ ਰਾਜਨੀਤੀ ਦੇ ਵਿੱਚ ਕੱਲ ਕੁਝ ਅਜਿਹਾ ਹੋਇਆ ਜਿਸ ਨੇ ਪੂਰੇ ਸ਼ਹਿਰ ਨੂੰ ਇੱਕ ਵਾਰ ਸੋਚਾਂ ਵਿੱਚ ਪਾ ਦਿੱਤਾ। ਕੁਝ ਹੱਦ ਤੱਕ ਤੁਸੀਂ ਸਮਝ ਗਏ ਹੋਵੋਗੇ ਕਿ ਅਸੀਂ ਗੱਲ ਇੱਕ ਕਾਉਂਸਲਰ ਜਿਹਦਾ ਨਾਂ ਜਗਦੀਸ਼ ਦਿਸ਼ਾ ਹੈ, ਜੋ ਕਿ ਵਾਰਡ ਨੰਬਰ 6 ਤੋਂ ਕਾਂਗਰਸ ਤੋਂ ਬਤੌਰ ਉਮੀਦਵਾਰ ਜਿੱਤੇ ਸੀਗੇ ਔਰ ਉਹਨਾਂ ਦੇ ਕੱਲ Aam Aadmi Party ਵਿੱਚ ਸ਼ਾਮਲ ਹੋਣ ਤੋਂ ਬਾਅਦ ਇੱਕ ਕਿਆਸ ਇਹ ਹੋ ਗਿਆ ਕਿ ਹੁਣ Aam Aadmi Party ਦੀ ਗਿਣਤੀ ਹੈ ਜਿਹੜੀ ਵੱਧ ਰਹੀ ਹੈ ਕਾਉਂਸਲਰਾਂ ਦੀ, ਔਰ ਕਿਤੇ ਨਾ ਕਿਤੇ ਉਹ ਆਪਣਾ ਮੇਅਰ ਬਣਾਉਣ ਵੱਲ ਇੱਕ ਕਦਮ ਹੋਰ ਵੱਧ ਗਏ ਨੇ, ਪਰ ਥੋੜੀ ਦੇਰ ਬਾਅਦ ਹੀ ਉਹਨਾਂ ਦੀ ਵਾਪਸੀ ਜਿਹੜੀ ਹੈ ਉਹ ਕਾਂਗਰਸ ਦੇ ਵਿੱਚ ਹੋ ਜਾਂਦੀ ਹੈ। ਲੇਕਿਨ ਹੈਰਾਨੀ ਵਾਲੀ ਗੱਲ ਉਦੋਂ ਹੋਈ ਜਦੋਂ ਵਾਪਸ Aam Aadmi Party ਦੇ ਵਿੱਚ ਚਲੇ ਜਾਂਦੇ ਨੇ। ਔਰ ਇਸ ਵਕਤ ਅਸੀਂ Sanjay Talwar ਜੀ ਦੇ ਆਫਿਸ ਮੌਜੂਦ ਹਾਂ, ਜੋ ਕਿ ਐਕਸ ਐਮਐਲਏ ਨੇ ਔਰ ਲੁਧਿਆਣਾ ਸ਼ਹਿਰ ਦੇ ਪ੍ਰਧਾਨ ਵੀ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਪੂਰਾ ਜਿਹੜਾ ਕੱਲ ਇਹ ਪ੍ਰੋਗਰਾਮ ਹੋਇਆ ਹੈ ਉਸ ਨੂੰ ਕਿਸ ਤਰ੍ਹਾਂ ਦੇਖਦੇ ਆ। ਤਲਵਾਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ, thank you.
ਤਲਵਾਰ ਸਾਹਿਬ, ਕੱਲ ਬਹੁਤ ਕੁਝ ਹੋਇਆ, ਕਹਿ ਸਕਦੇ ਆ ਕਿ ਇੱਕ ਕਾਉਂਸਲਰ ਦੀ ਜਗਲਿੰਗ ਹੋਈ ਹੈ ਕੱਲ, ਇੱਕ ਵਾਰੀ Aam Aadmi Party 'ਚ, ਫਿਰ ਕਾਂਗਰਸ 'ਚ, ਫਿਰ Aam Aadmi Party 'ਚ, ਕਿਸ ਤਰ੍ਹਾਂ ਦੇਖਦੇ ਹੋ?
1990, 1991, 92 ਤੋਂ ਬਾਅਦ ਹੁਣ ਤੱਕ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਹੋਈਆਂ, ਉਸ ਤੋਂ ਪਹਿਲਾਂ ਵੀ ਜਿਹੜੀਆਂ ਹੋਈਆਂ, ਹਾਊਸ ਸਾਡਾ 50 ਕੌਂਸਲਰਾਂ ਦਾ ਵੀ ਰਿਹਾ, 75 ਦਾ ਵੀ ਰਿਹਾ, then 80 ਦਾ ਵੀ ਰਿਹਾ ਤੇ 95 ਦਾ ਵੀ ਬਣਿਆ।
ਜੀ। ਜੀ।
ਲੇਕਿਨ ਜਿਹੜੇ ਹਾਲਾਤ ਹੁਣ ਬਣੇ, ਅੱਜ ਤੱਕ ਨਹੀਂ ਬਣੇ ਸੀਗੇ, ਕਿਉਂਕਿ Aam Aadmi Party ਇਹ ਲੋਕਾਂ ਨੂੰ ਇਹ ਗੱਲ ਕਹਿੰਦੇ ਸੀ, ਪੰਜਾਬ ਦੇ ਪੂਰੇ ਹਿੰਦੁਸਤਾਨ 'ਚ ਢੰਡੋਰਾ ਪਿੱਟ ਰਹੇ ਸੀਗੇ ਕਿ ਪੰਜਾਬ ਦੇ ਲੋਕ ਇਹਨਾਂ ਨੂੰ ਬੜਾ ਪਿਆਰ ਕਰਦੇ ਆ ਤੇ ਇਹਨਾਂ ਨੇ ਬੜੇ ਚੰਗੇ ਕੰਮ ਕੀਤੇ, ਇਹਨਾਂ ਨੇ ਮੁਹੱਲਾ ਕਲੀਨਿਕ ਬਣਾਤੇ, ਇਹਨਾਂ ਨੇ ਸਕੂਲ ਬਣਾਤੇ, ਲੋਕਾਂ ਨੂੰ ਬੜਾ ਕੁਝ, ਬਿਜਲੀ ਫ੍ਰੀ ਦੇ ਦਿੱਤੀ ਤੇ ਲੋਕ ਇਹਨਾਂ ਨੂੰ ਪਿਆਰ ਕਰਦੇ ਆ। ਪਰ ਫਸਟ ਟਾਈਮ ਹੋਇਆ, ਤੁਸੀਂ ਚੈੱਕ ਕਰ ਲਓ, ਜਦੋਂ ਦਾ ਹਾਊਸ ਕਾਰਪੋਰੇਸ਼ਨ ਬਣੀ ਹੈ ਲੁਧਿਆਣੇ 'ਚ, ਇੱਕ ਇਨਸੀਡੈਂਟ ਤੋਂ ਇਲਾਵਾ ਕਿ ਜਿਹੜਾ ਇਹਨਾਂ ਨੂੰ ਕਲੀਅਰ ਮੈਂਡੇਟ ਨਹੀਂ ਮਿਲਿਆ। They are just 41। ਔਰ ਥੋੜਾ ਜਿਹਾ ਕਮਜ਼ੋਰੀ ਸਾਡੇ ਵੱਲੋਂ ਰਹਿ ਗਈ ਕਿ ਥੋੜਾ ਜਿਹਾ ਅਸੀਂ ਜ਼ੋਰ ਹੋਰ ਲਗਾ ਲੈਂਦੇ ਤੇ ਸ਼ਾਇਦ ਅਸੀਂ 50-60 ਤੇ ਪਹੁੰਚ ਜਾਣਾ ਸੀਗਾ। ਔਰ ਦੂਜਾ ਕਾਰਨ ਸਾਡਾ ਨੰਬਰ 30 ਤੋਂ ਨਾ ਵਧਣ ਦਾ ਸੀਗਾ, ਜਿਹਦੇ ਤੇ ਇਹਨਾਂ ਦੇ ਮੌਜੂਦਾ ਐਮਐਲਏ ਵੀ ਗੱਲ ਕਰ ਚੁੱਕੇ ਆ ਕਿ ਜਿਹੜੀਆਂ ਵੋਟਰ ਸੂਚੀਆਂ ਸੀਗੀਆਂ, ਉਹ 'ਚ ਗੜਬੜ ਕੀਤੀ ਗਈ। ਪਹਿਲਾਂ ਤਾਂ ਇਹਨਾਂ ਨੇ ਪਲਾਨ ਕੀਤਾ ਸੀ ਸਾਨੂੰ ਸਾਡਾ ਮਾੜਾ ਕਰਨ ਵਾਸਤੇ, ਲੇਕਿਨ ਕਿਤੇ ਨਾ ਕਿਤੇ ਉਹਦਾ ਅਸਰ ਇਹਨਾਂ ਤੇ ਵੀ ਹੋਇਆ। ਮੁਹੱਲੇ ਕੱਟ ਦਿੱਤੇ ਗਏ। ਇੱਕ ਚੰਡੀਗੜ੍ਹ ਰੋਡ ਤੇ ਵਾਰਡ ਨੰਬਰ 28 ਦਾ ਪਾਰਟ ਹੈ ਨਿਊ ਕੀਰਤੀ ਨਗਰ ਤੇ ਕੀਰਤੀ ਨਗਰ, ਉਹ ਦੋ ਮੁਹੱਲੇ ਦੇ ਲੋਕ 25 ਸਾਲਾਂ ਤੋਂ ਵੋਟ ਪਾ ਰਹੇ ਆ, ਲੇਕਿਨ ਇਸ ਵਾਰੀ ਉਹਨਾਂ ਨੂੰ ਦੀ ਵੋਟ ਹੀ ਨਹੀਂ ਕਿਤੇ ਪਈ। 2000 ਵੋਟਾਂ ਉਸ ਮੁਹੱਲੇ ਦੀਆਂ। ਉਹ ਵਿਚਾਰੇ ਨੂੰ ਪੁੱਛ ਰਹੇ ਆ ਕਿ ਕਿਆ we are not part of Ludhiana? ਸਾਡਾ ਵਾਰਡ ਕਿਹੜਾ, ਅਸੀਂ ਕਿਹੜੇ ਕੌਂਸਲਰ ਨੂੰ ਕੰਮ ਕਹੀਏ? ਸੋ ਇਦਾਂ ਬੜਾ ਕੁਝ ਹੋਇਆ। ਇਹਨਾਂ ਨੇ ਇਵਨ ਮੇਰੀ ਆਪਣੇ ਘਰ ਦੀਆਂ ਵੋਟਾਂ 'ਚ ਮੇਰੀ ਵੋਟ ਜਿਹੜੀ ਹੈ, ਜਿੱਥੇ ਸਾਡਾ ਘਰ ਹੈ ਉਹਦੇ ਨਾਲ ਦੇ ਸਕੂਲ 'ਚ ਪੈ ਰਹੀ ਹੈ, ਮੇਰੇ ਬੇਟੇ ਦੀ ਚੌਥੇ ਵਾਰਡ 'ਚ ਜਾ ਕੇ ਸਕੂਲ 'ਚ ਵੋਟ ਪੈ ਰਹੀ ਹੈ। ਮਤਲਬ ਇਹਨਾਂ ਨੇ ਆਹ ਡਰਾਮਾ ਜਿਹਾ ਕੀਤਾ, ਤਾਂ ਕਰਕੇ 41 ਕੌਂਸਲਰ ਇਹਨਾਂ ਦੇ ਜਿੱਤ ਗਏ। 2 ਸਾਲ ਦੀ ਵੇਟਿੰਗ, ਹਾਈ ਕੋਰਟ, ਸੁਪਰੀਮ ਕੋਰਟ ਦੇ ਕਹਿਣ ਦੇ ਬਾਵਜੂਦ ਇਹਨਾਂ ਨੇ ਇਲੈਕਸ਼ਨ ਕਰਾਏ। ਉਹ ਇਲੈਕਸ਼ਨ ਤੋਂ ਬਾਅਦ ਇਹਨਾਂ ਦਾ ਹਾਲ ਇਹ ਹੈ ਕਿ ਇਹਨਾਂ ਨੂੰ ਜਿਹੜੇ ਦੂਜੀ ਪਾਰਟੀਆਂ ਦੇ ਕੌਂਸਲਰਾਂ ਦੇ ਘਰਾਂ 'ਚ ਜਾਣਾ ਪੈ ਰਿਹਾ, ਚਾਰ ਚਾਰ ਐਮਐਲਏ ਇਕੱਠੇ ਹੋ ਕੇ ਜਾਂਦੇ ਆ, ਇਹਨਾਂ ਦਾ ਮਿਨਿਸਟਰ ਜਾਂਦਾ ਹੈ।
ਉਹਨਾਂ ਨੂੰ ਰਿਕੁਐਸਟ ਕਰ ਰਿਹਾ, ਕਿਸੇ ਨੂੰ ਸੀਨੀਅਰ ਡਿਪਟੀ ਮੇਅਰ ਕਹਿ ਰਿਹਾ, ਕਿਸੇ ਨੂੰ ਡਿਪਟੀ ਮੇਅਰ ਕਹਿ ਰਿਹਾ, ਕਿਸੇ ਨੂੰ ਕੋਈ ਪੋਸਟ ਦਾ ਲਾਲਚ ਦੇ ਰਿਹਾ, ਕਿਸੇ ਨੂੰ ਪੈਸੇ ਦਾ ਲਾਲਚ ਦੇ ਰਿਹਾ ਵੀ ਸਾਡੇ ਵੱਲ ਆ ਜਾਓ। ਔਰ ਇੱਕ ਤੁਹਾਨੂੰ ਯਾਦ ਹੋਏਗਾ, ਅੰਨਾ ਹਜ਼ਾਰੇ ਜੀ ਤੇ ਕੇਜਰੀਵਾਲ ਜੀ ਨੇ ਜਦੋਂ ਮੂਵਮੈਂਟ ਚਲਾਈ ਸੀ ਦਿੱਲੀ ਤੋਂ ਕਰਪਸ਼ਨ ਦੇ ਖਿਲਾਫ, ਕਿਆ ਲੁਧਿਆਣੇ 'ਚ, ਪੰਜਾਬ 'ਚ ਕਰਪਸ਼ਨ ਖਤਮ ਹੋ ਗਈ? ਦੂਸਰਾ ਇਹ ਕਹਿੰਦੇ ਸੀਗੇ ਕਿ ਅਸੀਂ ਰਾਜਨੀਤੀ ਨੂੰ ਸਾਫ਼ ਕਰਨ ਆਏ ਹਾਂ। ਤੇ ਜਦੋਂ ਕੋਈ ਇਹਨਾਂ ਦੇ ਐਮਐਲਏ ਨੂੰ ਬੀਜੇਪੀ ਵੱਲੋਂ ਕੁਝ ਕੀਤਾ ਜਾਂਦਾ ਸੀ ਦਿੱਲੀ 'ਚ, ਤੇ ਆਪਰੇਸ਼ਨ ਲੋਟਸ ਦੇ ਨਾਂ ਤੇ ਚੀਕਾਂ ਮਾਰਦੇ ਸੀਗੇ। ਅੱਜ ਕਿਸੇ ਨੂੰ ਨਜ਼ਰ ਨਹੀਂ ਆ ਰਿਹਾ what they are doing? ਜੇ ਤੁਹਾਡੇ ਕੋਲ ਮੈਂਡੇਟ ਨਹੀਂ ਹੈ, ਤੁਸੀਂ ਇਨਵਾਈਟ ਕਰੋ ਕਿ these are our policies, ਅਸੀਂ ਚੰਗੇ ਕੰਮ ਕੀਤੇ ਆ, ਜਿਹਦਾ ਮਨ ਕਰਦਾ ਹੈ ਉਹ ਸਾਡੇ ਨਾਲ ਆਵੇ, ਜੁੜੇ ਤੇ ਅਸੀਂ ਲੁਧਿਆਣੇ ਨੂੰ ਬਿਹਤਰ ਬਣਾਈਏ। ਆਹੀ ਕਰਨਾ ਚਾਹੀਦਾ ਹੈ। ਇਹ ਕੀ ਕਰ ਰਹੇ ਹੈ? ਇੱਕ ਸਾਡੇ ਆ ਚਤਰਵੀਰ ਨੇ ਵਾਰਡ ਨੰਬਰ 20 ਤੋਂ ਅਕਾਲੀ ਦਲ ਦੇ, ਤੁਸੀਂ ਦੇਖਣ ਉਹਨਾਂ ਦਾ ਉਹ ਵਾਇਰਲ ਹੋਇਆ ਕਿ ਪਹਿਲਾਂ FIR ਦਰਜ ਹੋ ਗਈ, ਉਹ ਗਰੀਬ ਨੂੰ ਰਾਤੀ 3:30 ਜੁਆਇਨ ਕਰਾ ਲਿਆ, then after ਉਹਦੀ ਇਨਕੁਆਇਰੀ ਮਾਰਕ ਹੋ ਗਈ। So these are the tactics ਜਿਹੜੇ ਅਪਣਾ ਰਹੇ ਆ, ਕਿਸੇ ਨੂੰ ਕੋਈ ਡਰਾਵਾ, ਕਿਸੇ ਨੂੰ ਕੋਈ ਡਰਾਵਾ, ਆਪਣੇ ਨਾਲ ਕਰਨਾ ਚਾਹ ਰਿਹਾ। ਲੋਕ ਦੇਖ ਰਹੇ ਆ, ਲੋਕ ਇਹਦਾ ਜਵਾਬ ਜਿਹੜਾ 27 ਚ ਦੇਣਗੇ, ਕਿਉਂਕਿ ਲੋਕਾਂ ਨੇ ਬਦਲਾਵ ਨੂੰ ਵੋਟਾਂ ਪਾਈਆਂ ਸੀ, ਬੜੀ ਚੰਗੀ ਪਾਰਟੀ ਹੈ, ਸਾਡੇ ਤੋਂ ਡਿਫਰੈਂਟ ਆਈਡੀਆਜ਼ ਹੈ, ਬੜਾ ਕਲੀਨ ਸਮਾਜ, ਕਲੀਨ ਪੋਲਿਟਿਕਸ ਕਰਨਗੇ। ਬਟ ਇਹਨਾਂ ਨੇ ਇੰਤਹਾ ਕਰਤੀ ਔਰ ਅੱਜ ਤੱਕ ਜਿੰਨੀਆਂ ਵੀ ਹਾਊਸ ਬਣਿਆ, ਚਾਹੇ ਉਹ ਬੀਜੇਪੀ ਅਕਾਲੀ ਦਲ ਦਾ ਬਣਿਆ ਚਾਹੇ ਕਾਂਗਰਸ ਦਾ ਬਣਿਆ, ਕਦੀ ਅੱਜ ਤੱਕ ਇਦਾਂ ਨਹੀਂ ਹੋਇਆ ਸੀ ਕਿ ਐਮਐਲਏ ਔਰ ਮਿਨਿਸਟਰ ਲੋਕਾਂ ਦੇ, ਕੌਂਸਲਰਾਂ ਦੇ ਘਰਾਂ 'ਚ ਜਾ ਰਹੇ ਆ। ਜਿਹਨੇ ਆਣਾ ਹੁੰਦਾ ਹੈ, ਜਿਹਨੂੰ ਤੁਹਾਡੀ ਪਾਰਟੀ ਪਸੰਦ ਹੈ, ਜਿਹਨੂੰ ਤੁਹਾਡੇ ਵਿਚਾਰ ਪਸੰਦ ਹੈ, ਉਹ ਖੁਦ ਚੱਲ ਕੇ ਜਾਂਦਾ ਹੈ। ਦਿਸ਼ਾ ਜੀ ਨੂੰ ਸਵੇਰੇ ਇਹਨਾਂ ਨੇ ਹੋਟਲ 'ਚ ਬੁਲਾ ਕੇ ਕਿਤੇ ਨਾ ਕਿਤੇ ਗੁੰਮਰਾਹ ਜਿਹਾ ਕਰਕੇ ਉਹਨੂੰ ਉਹਦੇ ਗਲੇ 'ਚ ਪਾ ਦਿੱਤਾ। ਜਦੋਂ ਅਸੀਂ ਉਹਦੇ ਘਰ ਗਏ, ਅਸੀਂ ਇਹ ਨਹੀਂ ਕਹਿਣਗੇ ਕਿ ਤੁਸੀਂ ਵਾਪਸ ਆ ਜਾਓ, ਅਸੀਂ ਸਿਰਫ ਇਹ ਪੁੱਛਣਗੇ ਵੀ ਭਾਈ ਵਾਈ, ਮਤਲਬ ਤੂੰ ਇਹ ਕੀਤਾ ਕਿਉਂ, ਮਤਲਬ ਸਾਡੇ 'ਚ ਕੀ ਕਮੀ ਸੀ, ਪਾਰਟੀ 'ਚ ਕੀ ਕਮੀ ਸੀਗੀ? Then he said, ਉਹਦੀ ਅੱਖਾਂ 'ਚ ਆਂਸੂ ਆ ਗਏ ਤੇ ਮੇਰੇ ਤੋਂ ਗਲਤ ਹੋ ਗਿਆ। ਤੇ then ਅਸੀਂ ਕਿਹਾ ਕਿ ਵੀ ਆਰ ਫੈਮਿਲੀ, ਤੁਸੀਂ ਸਾਡਾ ਪਾਰਟੀ ਦਾ ਹਿੱਸਾ ਹੋ ਤੇ ਤੁਸੀਂ ਕਮ ਬੈਕ ਕਰ ਲਓ। ਤੇ ਹੀ ਸੈਡ ਓਕੇ। ਉਹਦੀ ਪੂਰੀ ਫੈਮਿਲੀ ਬੈਠੀ, ਉਹਨਾਂ ਘਰ ਦੀ ਲੇਡੀਜ਼, ਉਹਨਾਂ ਦੀ ਵਾਈਫ, ਉਹਨਾਂ ਦੀ ਡਾਟਰ ਇਨ ਲਾ ਨੇ ਕਿਹਾ ਹਾਂ, ਅਸੀਂ ਕਾਂਗਰਸ ਚਾਹੁੰਦੇ ਹਾਂ। ਔਰ ਤੁਹਾਨੂੰ ਇੱਕ ਛੋਟੀ ਗੱਲ ਦੱਸਣਾ ਚਾਹੁੰਦਾ, ਜਗਦੀਸ਼ ਲਾਲ ਜੀ ਪਿਛਲਾ ਕੌਂਸਲਰ ਦਾ ਇਲੈਕਸ਼ਨ ਹਾਰ ਗਏ ਸੀ ਜੋ ਸਾਡੀ ਸਰਕਾਰ ਸੀ। ਹਿੰਦੁਸਤਾਨ 'ਚ ਅੱਜ ਤੱਕ ਕੋਈ ਇਹੋ ਜਿਹਾ ਐਮਐਲਏ ਨਹੀਂ ਹੋਏਗਾ ਜਿਹੜਾ ਆਪਣੇ ਹਾਰੇ ਕੌਂਸਲਰ ਨੂੰ ਸਟੈਂਪ ਦੇ ਦੇਵੇ। ਔਰ ਮੈਂ ਆਪਣੀ ਮੋਹਰ ਦਿੱਤੀ ਸੀ ਇਹਨਾਂ ਨੂੰ ਵੀ, ਉਹ ਕਹਿੰਦੇ ਮੇਰੇ ਕੋਲ ਮੋਹਰ ਨਹੀਂ ਲਾਉਣ ਵਾਸਤੇ, ਮੈਂ ਕਿਹਾ ਤੁਸੀਂ ਮੇਰੀ ਲੈ ਜਾਓ। ਔਰ ਕਰੋਨਾ 'ਚ ਤਕਰੀਬਨ more than 10,000 bags of wheat, ਆਟੇ ਦੇ ਅਸੀਂ ਵੰਡੇ, ਕਿਉਂਕਿ ਸਰਕਾਰ ਸਾਡੀ ਸੀਗੀ। ਤੇ ਉਹ ਵੀ ਅਸੀਂ ਕ੍ਰੈਡਿਟ ਇਹਨੂੰ ਦੇ ਰਹੇ ਸੀਗੇ ਵੀ ਹਾਂ ਵੀ ਇਹਨੇ ਵੰਡੇ ਆ। ਪੀਪਲ don't know ਕਿ ਜੇਬੋਂ ਵੰਡੇ ਕਿ ਸਰਕਾਰ ਨੇ ਵੰਡੇ। ਹੁਣ ਇਹ ਚੀਜ਼ਾਂ ਅਸੀਂ ਆਪ ਕਹਿ ਰਹੇ ਸੀ, ਇਹਦੇ ਵਾਸਤੇ ਵੀ ਇਹਨੂੰ ਜਿਤਾਈਏ। ਔਰ ਲੋਕਾਂ ਨੇ ਜਿਹੜੀ ਵੋਟ ਹੈ, ਉਹ ਜਗਦੀਸ਼ ਲਾਲ ਦਿਸ਼ਾ ਨੂੰ ਨਹੀਂ ਪਾਈ ਸੀ, ਲੋਕਾਂ ਨੇ ਵੋਟ ਕਾਂਗਰਸ ਨੂੰ ਪਾਈ ਸੀ। ਤੇ ਜਦੋਂ ਉਸ ਗੱਲਾਂ ਦਾ ਉੱਥੇ ਜਿਹੜੇ ਵਰਕਰ ਆਏ, ਉਹਨਾਂ ਨੇ ਇਹ ਗੱਲਾਂ ਬੜੀਆਂ ਓਪਨਲੀ ਕੀਤੀਆਂ ਵੀ ਅਸੀਂ ਤਾਂ ਵੋਟ ਕਾਂਗਰਸ ਨੂੰ ਪਾਈ ਹੈ ਔਰ ਇਹਨਾਂ ਗੱਲਾਂ ਕਰਕੇ ਪਾਈ ਹੈ। ਤਾਂ ਉਹ ਇੱਕ ਸਾਡਾ ਇੱਕ ਦੋਸਤ ਹੈ ਜਿਹੜਾ ਇਹਨਾਂ ਦੇ ਨਾਲ ਗਿਆ, ਜਿਹੜਾ ਇਹਨਾਂ ਨੂੰ ਬੇਸਿਕ ਕੀਤਾ, ਜਿਹਦੀ ਇੱਕ ਉਹਨੇ ਪਾਈ ਆਪਣੀ ਬਾਈਟ ਜੀ, ਉਹ ਕਹਿੰਦਾ ਜੀ ਅਸੀਂ ਤਾਂ ਗਏ ਆ ਵੀ ਸਾਡਾ ਜਿਹੜਾ ਨਾ ਵਾਰਡ ਦਾ ਵਿਕਾਸ ਹੋ ਸਕੇ। ਮੈਂ ਤੁਹਾਡੇ ਥਰੂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, 5 ਸਾਲ ਸਾਡੀ ਸਰਕਾਰ ਨਹੀਂ ਸੀ, 5 ਸਾਲ ਸਾਡੀ ਸਰਕਾਰ ਸੀ। ਉਦੋਂ ਅਸੀਂ ਇਹਨਾਂ ਦੇ ਵਾਰਡ 'ਚ ਇਹਨਾਂ ਦੇ ਮੁਤਾਬਕ ਗ੍ਰਾਂਟਾਂ ਵੰਡੀਆਂ, 30 ਕਰੋੜ ਦੇ ਘੱਟੋ ਘੱਟ ਡਿਵੈਲਪਮੈਂਟ ਦੇ ਕੰਮ ਕਰਾਏ, ਜਿਹਦੇ ਮਹੂਰਤ ਇਹਨਾਂ ਨੇ ਕੀਤੇ, ਜਗਦੀਸ਼ ਦਿਸ਼ਾ ਜੀ ਨੇ। ਔਰ ਅੱਜ ਜਦੋਂ ਇਹ ਕੌਂਸਲਰ ਬਣ ਗਏ, ਅੱਜ ਕੌਂਸਲਰ ਬਣ ਗਏ ਤੇ ਅੱਜ ਇਹ ਹਜੇ ਸਹੁੰ ਵੀ ਨਹੀਂ ਚੱਕੀ, ਹਾਊਸ ਹੀ ਨਹੀਂ ਬਣਿਆ। ਜਿਹੜੀ ਪਾਰਟੀ ਨੇ 3 ਸਾਲ ਡਿਵੈਲਪਮੈਂਟ ਨਹੀਂ ਕੀਤੀ, ਤੁਹਾਨੂੰ ਉਹਦੀਆਂ ਨੀਤੀਆਂ 2 ਦਿਨ ਚ ਪਸੰਦ ਕਿਵੇਂ ਆ ਗਈਆਂ? ਜਿੱਥੇ ਐਮਐਲਏ ਦੀ ਆਪਣੀ ਵਾਈਫ ਹਾਰਦੇ ਪਏ ਆ, ਉਸ ਪਾਰਟੀ ਨੂੰ ਇਹ 2 ਦਿਨ ਚ ਹੀ ਪਸੰਦ ਕਰਨ ਲੱਗ ਗਏ। ਕਿਤੇ ਨਾ ਕਿਤੇ ਬੈਕਡੋਰ ਤੇ ਕੋਈ ਕਨਸਪੀਰੇਸੀ ਹੈ।
ਤੇ ਕੀ ਲੱਗਦਾ ਹੈ, ਇਹ ਡਰ ਦੀ ਰਾਜਨੀਤੀ ਹੈ ਜਾਂ ਉਹਨਾਂ ਨੂੰ ਖਰੀਦ ਲਿਆ ਗਿਆ ਜਾਂ ਉਹਨਾਂ ਨੂੰ ਜਿਸ ਤਰ੍ਹਾਂ ਸੁਣਨ ਚ ਮਿਲਦਾ ਹੈ ਕਿ ਈਡੀ ਦੇ ਡਰ ਨਾਲ ਕੈਂਡੀਡੇਟ ਚੱਕਦੀ ਹੈ, ਕਿ ਉਸੇ ਤਰ੍ਹਾਂ ਦਾ ਕੋਈ ਡਰਾਵਾ ਸਰਕਾਰ ਨੇ ਦਿੱਤਾ ਗਿਆ, ਸਰਕਾਰ ਵੱਲੋਂ ਜਿਹੜਾ ਦਿੱਤਾ ਗਿਆ ਹੋਊ?
ਦੇਖੋ ਜੀ, ਦਿਸ਼ਾ ਜੀ ਦਾ ਕੋਈ ਇਹੋ ਜਿਹਾ ਬਿਜ਼ਨਸ ਤਾਂ ਹੈ ਨਹੀਂ ਜਿਹੜਾ ਉਹਨਾਂ ਨੂੰ ਡਰਨ ਦੀ ਲੋੜ ਸੀਗੀ। ਠੀਕ ਹੈ, ਕਈ ਵਾਰੀ ਕੀ ਹੁੰਦਾ ਹੈ ਕਿ ਬੰਦੇ ਦੇ ਮਨ ਦੀਆਂ ਇੱਛਾਵਾਂ ਹੁੰਦੀਆਂ ਕਿ ਸਰਕਾਰਾਂ 'ਚ ਮੈਨੂੰ ਕੋਈ ਪਦ ਦਾ ਲਾਭ ਮਿਲ ਜੇ ਜਾਂ ਕੋਈ ਹੋਰ ਲਾਭ ਮਿਲ ਜਾਣ, ਉਹ ਇੱਛਾ ਉਹਨੂੰ ਉੱਥੇ ਲੈ ਲੈ ਕੇ ਚਲੀ ਜਾਂਦੀ ਹੈ। ਅਦਰਵਾਈਜ਼ ਸਾਡੇ 30 ਕੌਂਸਲਰ ਨੇ Congress Party ਤੋਂ ਜਿੱਤੇ ਹੋਏ, ਮਤਲਬ ਕੋਈ ਇੱਕ ਵੀ ਡਗਮਗਾਇਆ ਨਹੀਂ। ਤੇ ਜੀ ਦਿਸ਼ਾ ਜੀ ਤਾਂ ਪ੍ਰਮਾਤਮਾ ਦੀ ਕਿਰਪਾ ਹੈ ਸਾਰੇ ਪਾਸਿਓਂ, ਉਹ ਬੜਾ ਅੱਛਾ ਅਵਾਰਡ ਜਿੱਤਿਆ, ਲੋਕਾਂ ਨੇ ਪਿਆਰ ਦਿੱਤਾ। ਉਹ ਕਿਉਂ ਚਲੇ ਗਏ, ਇਹਦੇ ਪਿੱਛੇ ਕੀ ਸਟੋਰੀ ਹੈ? ਅਗਰ ਉਹ ਇਹ ਕਹਿ ਦੇਣ ਵੀ ਪਾਰਟੀ ਨੇ ਮੇਰਾ ਸਾਥ ਨਹੀਂ ਦਿੱਤਾ, ਤੇ ਫਿਰ ਤਾਂ ਮੈਂ ਕਹਿੰਦਾ ਵੀ ਇਹ ਤੋਂ ਵੱਡਾ ਝੂਠ ਤੇ ਇਹ ਤੋਂ ਵੱਡਾ ਫਰਾਡ ਕੋਈ ਨਹੀਂ ਹੋ ਸਕਦਾ। ਜਿਸ ਪਾਰਟੀ ਨੇ 5 ਸਾਲ ਹਾਰਨ ਤੋਂ ਬਾਅਦ ਇਹਨਾਂ ਨੂੰ ਬੋਸ ਬਣਾ ਕੇ ਰੱਖਿਆ, ਇਹਨਾਂ ਦੇ ਕਹਿਣ ਤੇ ਵਾਰਡ ਦੇ ਡਿਵੈਲਪਮੈਂਟ ਕੀਤੀ, ਇਹਨਾਂ ਨੂੰ ਆਪਣੀਆਂ ਮੋਹਰਾਂ ਦੇ ਕੇ ਰੱਖਿਆ, ਇਹਨਾਂ ਦੇ ਥਰੂ ਕਰੋਨਾ 'ਚ ਸਾਰਾ ਸਮਾਨ ਵੰਡਵਾਇਆ ਔਰ ਇਹ ਇਹਨਾਂ ਨੂੰ ਸੁਪਰੀਮ ਬਣਾ ਕੇ ਰੱਖਿਆ। ਔਰ ਜਦੋਂ ਹੁਣ ਇਲੈਕਸ਼ਨ ਆਈ, ਇਹਨਾਂ ਨੂੰ ਪਾਰਟੀ ਟਿਕਟ ਦਿੱਤੀ ਔਰ ਰਾਜਾ ਵੜਿੰਗ ਜੀ ਇਹਨਾਂ ਦੀ ਕੰਪੇਨ ਚ ਆਏ, ਸਾਰਾ ਪੈਦਲ ਘੁੰਮੇ ਉਹਨਾਂ ਨੇ ਵਾਰਡ ਜਿੱਥੇ ਜਿੱਥੇ ਇਹਨਾਂ ਨੇ ਕਿਹਾ, ਤੇ ਲੋਕਾਂ ਨੇ ਇਹ ਕਿਹਾ ਵੀ ਅਸੀਂ ਕਾਂਗਰਸ ਨੂੰ ਵੋਟ ਪਾਣੀ ਹੈ ਤੇ ਕਾਂਗਰਸ ਦੇ ਨਿਸ਼ਾਨ ਤੇ ਜਿੱਤੇ। ਜੇ ਅਸੀਂ ਮਾੜੇ ਆ ਜਾਂ ਅਸੀਂ ਚੰਗੇ ਨਹੀਂ ਸੀਗੇ ਤੇ ਫਿਰ ਝਾੜੂ ਦੇ ਨਿਸ਼ਾਨ ਤੇ ਲੜ ਕੇ ਜਿੱਤ ਲੈਂਦੇ, ਫਿਰ ਇੱਥੇ ਕਿਉਂ ਲੜੇ? ਤੁਸੀਂ ਦੇਖੋ ਨਾ, ਹਜੇ ਤੱਕ ਤਾਂ ਸੂਹ ਵੀ ਨਹੀਂ ਚੱਕੀ। ਇੱਕ ਹੁੰਦਾ ਵੀ ਬੰਦਾ 2-4 ਮਹੀਨੇ, 6 ਮਹੀਨੇ ਲਾਏ, ਉਹਨੂੰ ਲੱਗਦਾ ਯਾਰ ਵੀ ਉਹ ਝਾੜੂ ਜਾ ਕੇ ਵਾਰਡ ਦੀ ਡਿਵੈਲਪਮੈਂਟ ਕਰਾ, ਹਜੇ ਤਾਂ ਤੂੰ ਗਏ ਹੀ ਨਹੀਂ। ਤੇ ਪਿਛਲੇ 3 ਸਾਲਾਂ 'ਚ ਉਹਨਾਂ ਨੇ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ ਤੇ ਅਸੀਂ ਪਿਛਲੇ 5 ਸਾਲਾਂ 'ਚ ਸਾਰੇ ਵਾਰਡ ਦੀ ਡਿਵੈਲਪਮੈਂਟ ਕੀਤੀ, ਜਿਹਦੇ ਕਰਕੇ ਵੋਟਾਂ ਪਈਆਂ। ਸੋ ਹੁਣ ਜਿਹੜਾ ਵੀ ਕੋਈ ਬਿਆਨ ਦੇਗਾ, ਉਹ ਝੂਠ ਤੇ ਗਲਤ ਬੋਲੇਗਾ। ਹਾਂ, ਬੰਦੇ ਦਾ ਆਪਣਾ ਇੰਟਰਸਟ ਹੁੰਦਾ ਜੀ। ਮੈਂ ਤਾਂ ਇਹ ਗੱਲ ਕਹਿਣਾ ਕਿ ਤੁਹਾਡਾ ਜਿਹੜਾ ਜ਼ਮੀਰ ਹੈ, ਇਹਦੀ ਕੀਮਤ ਤੁਸੀਂ 1 ਰੁਪਇਆ ਪਾ ਲਓ, ਇਹਦੀ ਕੀਮਤ 100 ਕਰੋੜ ਰੁਪਇਆ ਪਾ ਲਓ, ਇਹਦੀ ਕੀਮਤ 200 ਕਰੋੜ, ਤੇ ਇਹ ਇੰਨਾ ਕੀਮਤੀ ਹੈ, ਇਹਦੀ ਕੀਮਤ ਹੀ ਨਹੀਂ ਪੈ ਸਕਦੀ। ਇਹ ਡਿਪੈਂਡ ਤੁਹਾਡੇ ਤੇ ਕਰਦਾ ਹੈ। ਸੋ ਇਹ ਉਹਨਾਂ ਦਾ ਆਪਣਾ ਫੈਸਲਾ ਹੈ। ਅਸੀਂ ਆਸ ਕਰਾਂਗੇ ਕਿ ਹਜੇ ਵੀ ਸਮਾਂ ਜਿਹੜਾ ਹੈ ਦੂਰ ਨਹੀਂ ਹੈ, ਅਗਰ ਉਹਨਾਂ ਨੂੰ ਫਿਰ ਵੀ ਪਰਮਾਤਮਾ ਚੰਗੀ ਸੋਚ ਦੇਵੇ ਤੇ ਉਹ ਦੁਬਾਰਾ ਆਪਣੇ ਘਰ ਵਾਪਸੀ ਕਰ ਲੈਣ। ਹਜੇ ਤਾਂ ਮੇਅਰ ਦੀਆਂ ਜਿਹੜੀਆਂ ਵੋਟਾਂ ਪੈਣੀਆਂ।
ਜੀ, ਕੀ ਲੱਗਦਾ ਤਲਵਾਰ ਸਾਹਿਬ ਕਿ ਜਿਹੜਾ ਭਵਿੱਖ ਹੈ ਉਹਨਾਂ ਨੂੰ Congress Party ਦੇ ਵਿੱਚ ਉਹ ਸੁਰੱਖਿਅਤ ਨਹੀਂ ਸੀ ਸਮਝ ਰਹੇ ਆਪਣੇ ਆਪ ਨੂੰ, ਜਿਹੜਾ ਉਹਨਾਂ ਨੇ ਸੱਤਾਧਾਰੀ ਵਰਗ ਨਾਲ ਜੁੜਨਾ ਜਿਹੜਾ ਉਹ ਜ਼ਿਆਦਾ ਸੁਰੱਖਿਅਤ ਸਮਝਿਆ?
ਦੇਖੋ, ਮੇਰਾ ਤਾਂ ਇੱਕ ਸਿੰਪਲ ਜਿਹਾ ਫੰਡਾ ਸੀ। ਅਗਰ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਸਾਡੇ ਚੋਂ ਠੀਕ ਨਹੀਂ ਹੈ, ਤੇ ਫਿਰ ਉਹਨਾਂ ਨੂੰ ਜਦੋਂ ਸਰਕਾਰ ਬਦਲੀ ਉਦੋਂ ਹੀ ਝਾੜੂ ਜੁਆਇਨ ਕਰਨਾ ਚਾਹੀਦਾ ਸੀ, ਇਲੈਕਸ਼ਨ ਝਾੜੂ ਦੇ ਨਿਸ਼ਾਨ ਤੇ ਲੜਨਾ ਚਾਹੀਦਾ ਸੀ। ਫਿਰ ਇਹ ਹੁੰਦਾ ਵੀ ਝਾੜੂ ਵੱਲੋਂ ਜਿੱਤੇ, it's okay, ਕਈ ਜਿੱਤੇ ਹੀ ਹੈ। ਜਿੱਤਦੇ ਵੀ ਹੋ ਤੁਸੀਂ ਕਾਂਗਰਸ ਦੇ ਨਿਸ਼ਾਨ ਤੇ, ਤੁਸੀਂ ਪਾਰਟੀ ਨੂੰ, ਉਹਨਾਂ ਦੀ ਪਾਰਟੀ ਨੂੰ ਮਾੜਾ ਕਹਿ ਰਹੇ ਹੋ 2 ਦਿਨ ਪਹਿਲਾਂ, ਅੱਜ ਤੁਸੀਂ ਉਹਨਾਂ ਦੀਆਂ ਨੀਤੀਆਂ ਤੋਂ ਖੁਸ਼ ਹੋ ਗਏ। ਤੁਸੀਂ ਸੀ ਦਾ ਥਿੰਗਸ ਨਾ, 4 ਦਿਨ ਪਹਿਲਾਂ ਅਸੀਂ ਉਸ ਪਾਰਟੀ ਨੂੰ ਮਾੜਾ ਕਹਿ ਰਹੇ ਹਾਂ, ਉਸ ਕੈਂਡੀਡੇਟ ਨੂੰ ਮਾੜਾ ਕਹਿ ਰਹੇ ਹਾਂ, ਆਫਟਰ 4 ਡੇ ਜਿੱਤਣ ਤੋਂ ਬਾਅਦ ਅਸੀਂ ਕਹਿੰਦੇ ਹਾਂ ਪਾਰਟੀ ਬੜੀ ਚੰਗੀ ਹੈ। ਪਾਰਟੀ ਤਾਂ ਉਹ ਕੀਤੇ ਹੀ ਨਹੀਂ। ਜਾਂ ਤਾਂ ਉਹਨਾਂ ਨੇ ਕੋਈ ਜੋਧੇਵਾਲ ਬੱਸੀ ਵਾਲਾ ਪੁਲ ਵੱਡਾ ਕਰਤਾ ਹੈ, ਜਾਂ ਉਹਨੇ ਕੋਈ ਫਲਾਈਓਵਰ ਉਸ ਇਲਾਕੇ 'ਚ ਬਣਾਤਾ ਹੈ, ਜਾਂ ਉਹਨੇ ਪੀਣ ਵਾਲੇ ਪਾਣੀ ਦੇ ਟਿਊਬਵੈੱਲ, ਅਜੇ ਤਾਂ ਨਥਿੰਗ ਡਨ। ਅਜੇ ਤਾਂ ਤੁਹਾਡਾ ਹਾਊਸ ਹੀ ਨਹੀਂ ਸਟਾਰਟ ਹੋਇਆ, ਅਜੇ ਤਾਂ ਤੁਸੀਂ ਕਾਰਪੋਰੇਸ਼ਨ ਦੀ ਪਹਿਲੀ ਪੌੜੀ ਨਹੀਂ ਚੜ੍ਹੇ ਯਾਰ। So this is very surprising. ਔਰ ਮੈਂ ਦਿਸ਼ਾ ਜੀ ਬਾਰੇ ਤਾਂ ਬਹੁਤਾ ਨਹੀਂ ਕਹੂੰਗਾ, ਬਟ ਪਾਰਟੀ ਬਾਰੇ ਜ਼ਰੂਰ ਗੱਲ ਕਰਾਂਗਾ। ਤੁਸੀਂ ਦੇਖੋ ਵੀ ਜੇ ਤੁਸੀਂ ਉਹਨੂੰ ਜੁਆਇਨ ਕਰਾ ਲਿਆ ਸੀਗਾ ਤੇ Sanjay Talwar, ਕਿਉਂਕਿ ਮੇਰਾ ਪਾਰਟੀ ਦਾ ਹਿੱਸਾ ਸੀਗਾ ਜਗਦੀਸ਼, ਔਰ ਮੈਂ ਗਿਆ ਉਹਦੇ ਘਰ ਸਿਰਫ ਇਹ ਪੁੱਛਣ ਵੀ what happened, what's wrong with you? ਤੇ ਉਹ ਪਾਰਟੀ ਦੇ ਤਿੰਨ ਐਮਐਲਏ, ਚੌਥੇ ਮੰਤਰੀ ਸਾਹਿਬ ਨੂੰ ਘਰ ਜਾਣਾ ਪੈ ਗਿਆ ਦੁਬਾਰਾ ਜੁਆਇਨਿੰਗ ਵਾਸਤੇ। ਵੀ ਯਾਰ, ਆਪਣੇ ਤੇ ਵਿਸ਼ਵਾਸ ਰੱਖੋ, ਜੇ ਤੁਸੀਂ ਪਾਰਟੀ ਤੁਹਾਡੀ ਚੰਗੀ ਹੈ, ਕੰਮ ਚੰਗੇ ਕਰ ਰਹੇ ਹੋ, ਤੇ ਫਿਰ ਉਹ ਆਪਣੇ ਆਪ ਚੱਲ ਕੇ ਆ ਜਾਏਗਾ, ਕਿਉਂ ਡਰ ਰਹੇ ਹੋ? ਤੁਸੀਂ ਦੇਖੋ, ਰਾਤ ਪੂਰੇ ਆਪਣੇ ਕਾਉਂਸਲਰ ਲੈ ਕੇ, ਮੈਂ ਤਾਂ I go alone there, ਮੈਂ ਇਕੱਲਾ ਸੀ ਉੱਥੇ। ਤੁਸੀਂ ਅਗਰ ਵੀਡੀਓ ਦੇਖੀ ਹੋਣੀ ਹੈ, ਮੈਂ ਤਾਂ ਜਸਟ ਐਜ਼ ਅ ਫੈਮਿਲੀ, ਕਿਉਂਕਿ ਮੇਰਾ ਕਾਉਂਸਲਰ ਰਿਹਾ, ਮੇਰਾ ਸਾਥੀ ਰਿਹਾ, ਵੀ ਭਾਈ ਤੈਨੂੰ ਪ੍ਰੋਬਲਮ ਕੀ ਹੋ ਗਈ, ਐਸਾ ਕੀ ਹੋ ਗਿਆ? ਸੋ ਮਤਲਬ ਦੋਨੋਂ ਪਾਸੋਂ ਅਨਫੋਰਚੂਨੇਟ ਹੈ। ਦੇਖੋ, ethically what's going on now ਕਿ ਲੋਕ ਕੀ ਕਰਦੇ ਆ, ਇੱਕ ਸਿੰਬਲ ਤੇ ਲੜਦੇ ਆ, for their personal interest symbol ਬਦਲ ਲੈਂਦੇ ਆ। ਉਹ ਲੋਕ ਵਿਚਾਰੇ ਠੱਗਿਆ ਮਹਿਸੂਸ ਕਰਦੇ ਆ, ਕਿਉਂਕਿ ਲੋਕ ਵੋਟ ਜਿਹੜੀ ਹੈ ਉਹ ਪੰਜੇ ਨੂੰ ਪਾਉਂਦੇ ਆ, ਲੋਕ ਬੰਦੇ ਨੂੰ ਨਹੀਂ ਪਾਉਂਦੇ। Sanjay Talwar ਇਸ ਕੁਰਸੀ ਤੇ ਬੈਠਾ ਹੈ ਦੋ ਰੀਜ਼ਨ ਕਰਕੇ। ਵਨ is ਮੇਰੀ ਪਾਰਟੀ ਕਾਂਗਰਸ, ਜਿਹਨੇ ਮੈਨੂੰ ਇਹ ਕੁਰਸੀ ਦਿੱਤੀ। Second, the people of the area, ਜਿਨ੍ਹਾਂ ਨੇ ਮੈਨੂੰ ਉਦੋਂ ਵੋਟਾਂ ਪਾਈਆਂ ਸੀ। ਉਹ ਦੋ, ਤੀਜਾ ਕੋਈ ਰੀਜ਼ਨ ਨਹੀਂ ਹੈ, ਤੀਜਾ ਪਰਮਾਤਮਾ ਹੈ, ਜਿਹਨੇ ਤੁਹਾਨੂੰ ਜੋ ਬਖਸ਼ਣਾ ਉਹ ਬਖਸ਼ੇਗਾ। ਲੇਕਿਨ ਅਸੀਂ ਡੇ 1 ਤੋਂ ਆਪਣੀ ਪਾਰਟੀ ਨਾਲ ਖੜੇ ਹਾਂ। ਸਾਡੇ ਇੱਥੋਂ ਦੇ ਐਮਐਲਏ ਸਾਹਿਬ ਵੀ ਚਾਰ ਪਾਰਟੀਆਂ ਬਦਲ ਗਏ, ਉਹੀ ਰਵਾਇਤ ਉਹਨਾਂ ਨੇ ਲੋਕਾਂ ਨੂੰ, ਉਹ ਬਾਕੀ ਕੌਂਸਲਰਾਂ ਕਰ ਰਿਹਾ। ਬਟ ਮੈਂ ਪਬਲਿਕ ਨੂੰ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਵੀ ਥੋੜਾ ਜਿਹਾ, ਥੋੜਾ ਜਿਹਾ ਜਿਹੜੇ ਐਥਿਕਸ ਦੀ ਆਪਾਂ ਗੱਲ ਕਰਦੇ ਹਾਂ, ਆਪਾਂ ਮੰਦਰਾਂ, ਗੁਰਦੁਆਰਿਆਂ ਦੇ ਗੁਰੂਆਂ ਦੇ ਜਨਮ ਦਿਨ ਮਨਾਉਂਦੇ ਹਾਂ ਤੇ ਉੱਥੇ ਆਪਾਂ ਗੱਲਾਂ ਕਰਦੇ ਹਾਂ ਕਿ ਸਾਨੂੰ ਉਹਨਾਂ ਦੇ ਰਸਤੇ ਤੇ ਚੱਲਣਾ ਚਾਹੀਦਾ, ਬਟ ਕਿਸੇ ਗੁਰੂ ਨੇ ਨਹੀਂ ਕਿਹਾ ਕ੍ਰਿਤਘਨ ਹੋਣਾ, ਅਹਿਸਾਨ ਫਰਾਮੋਸ਼ ਹੋਣਾ, ਇਹ ਧੋਖੇ ਦੇਣਾ। ਸੋ ਮੇਰਾ ਖਿਆਲ ਹੈ ਬਹੁਤ ਬੁਰੀ ਰਿਵਾਜ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ।
ਜੀ, ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਹੋਰ ਕਾਂਗਰਸੀ ਵਰਕਰ ਵੀ ਇੱਧਰ ਉੱਧਰ ਫੇਰ ਬਦਲ ਹੈ ਜਿਹੜਾ ਹੋ ਸਕਦਾ?
ਦੇਖੋ, ਆਪਣੀ ਟਰਾਈ 'ਚ ਲੱਗੇ ਹੋਏ ਕਿਉਂਕਿ they need 48 numbers, they have just 44 ਔਰ 44 ਚ ਤੁਸੀਂ ਵਿਦਇਨ 2 ਡੇਜ਼ ਇਹਨਾਂ ਦੇ ਤਿੰਨ ਮੈਂਬਰ ਵਾਪਸ ਆ ਰਹੇ ਆ। ਇਹਨਾਂ ਨੇ ਫਿਰ 41 ਤੇ ਰਹਿ ਜਾਣਾ ਹੈ। ਅਸੀਂ ਜਗਦੀਸ਼ ਦਿਸ਼ਾ ਦੀ ਵੇਟ ਕਰ ਰਹੇ ਹਾਂ, ਉਹ ਘਰ ਨਹੀਂ ਹੈਗੇ ਕਿਉਂਕਿ ਉਹਨਾਂ ਦੇ ਜਿਹੜੇ ਵਾਰਡ ਦੇ ਵਰਕਰ ਹੈ ਉਹ ਬੜੇ ਗੁੱਸੇ 'ਚ ਨੇ। ਉਹ ਕਹਿੰਦੇ ਜੀ ਅਸੀਂ ਇਹਨੂੰ ਇਹ ਕਹਿਣਾ ਵੀ ਜਾਂ ਤਾਂ ਇਲੈਕਸ਼ਨ ਦੁਬਾਰਾ ਕਰਾਓ ਤੇ ਜਾਂ ਫਿਰ ਕਾਂਗਰਸ ਵਾਪਸੀ ਕਰ। ਸੋ ਇਹ ਲੋਕਾਂ ਦੇ ਸੈਂਟੀਮੈਂਟਸ ਹੈ ਤੇ ਕੋਈ ਕਾਂਗਰਸੀ ਨਹੀਂ ਜਾਏਗਾ। ਇਹ ਪੂਰੀ ਭੱਜ ਦੌੜ ਕਰ ਰਹੇ ਆ, ਉਹਨਾਂ ਦੇ ਘਰਾਂ 'ਚ ਜਾ ਰਹੇ ਆ, ਹਰ ਤਰੀਕੇ ਦਾ ਹਥਕੰਡਾ ਅਪਣਾਇਆ ਜਾ ਰਿਹਾ। So this is very shameful act.
ਜੀ, ਤਲਵਾਰ ਸਾਹਿਬ, ਇੱਕ ਆਪਾਂ ਗੱਲ ਕਰੀਏ ਰਵਨੀਤ ਬਿੱਟੂ ਜੀ ਦੀ, ਉਹ ਕਾਂਗਰਸ ਦੇ ਵਿੱਚ ਬੜੀ ਮਜ਼ਬੂਤੀ ਦੇ ਨਾਲ ਕਿਸੇ ਸਮੇਂ ਰਹੇ, ਉਹਨਾਂ ਦੇ ਦਾਦਾ ਜੀ ਸੀਐਮ ਰਹੇ ਕਾਂਗਰਸ ਵੱਲੋਂ, Congress Party ਦੀ ਬਹੁਤ ਵੱਡੀ ਦੇਣ ਹੈ ਰਵਨੀਤ ਬਿੱਟੂ ਜੀ ਦੇ ਪਰਿਵਾਰ ਨੂੰ। ਲੇਕਿਨ ਜਦੋਂ ਗੱਲ ਗੱਠਜੋੜ ਕਰਕੇ ਮੇਅਰ ਬਣਾਉਣ ਦੀ ਗੱਲ ਆਈ ਜਾਂ ਹਾਊਸ ਬਣਾਉਣ ਦੀ ਗੱਲ ਆਈ ਤਾਂ ਪਾਰਟੀ ਕਿਤੇ ਨਾ ਕਿਤੇ ਸਹਿਮਤ ਸੀਗੀ, ਲੇਕਿਨ ਬਿੱਟੂ ਜੀ ਵੱਲੋਂ ਕੋਰੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਕਿ ਕਾਂਗਰਸ ਮੁਕਤ ਪੰਜਾਬ ਬਣਾਉਣਾ ਚਾਹੁੰਦੇ ਨੇ। ਕੀ ਇਹੋ ਜਿਹੀ ਵਜ੍ਹਾ ਰਹਿ ਗਈ ਕਿ ਇੰਨਾ ਲੰਬਾ ਸਮਾਂ ਤੱਕ ਜਿਹੜਾ Congress Party ਦੇ ਵਿੱਚ ਕੰਮ ਕਰਨ ਤੋਂ ਬਾਅਦ ਹੁਣ ਉਹ ਪਾਰਟੀ ਦੀ ਵੀ ਸੁਣਨ ਨੂੰ ਤਿਆਰ ਨਹੀਂ, ਬੀਜੇਪੀ ਜਦ ਕਿ ਗੱਠਜੋੜ ਕਰਨ ਨੂੰ ਤਿਆਰ ਹੈ, ਪਰ ਬਿੱਟੂ ਜੀ ਨੇ ਸਾਫ਼ ਤੌਰ ਤੇ ਮਨਾ ਕਰ ਦਿੱਤਾ?
ਦੇਖੋ, ਜਿਹੜੀ ਲੋਕਲ ਲੀਡਰਸ਼ਿਪ ਸੀ BJP the, all are ready, even elected councillor are ready, BJP workers are ready, people of Ludhiana are ready ਕਿ ਇਹ ਦੋਨੋਂ ਮਿਲ ਕੇ ਚਲਾਣਗੇ, ਅੱਛਾ ਰਿਜ਼ਲਟ ਆਏਗਾ। But I don't know what is the reason behind all ਕਿ ਬਿੱਟੂ ਜੀ ਰਿਫਿਊਜ਼ ਕਰ ਗਏ, ਕਿਉਂ ਕਰ ਗਏ, he know better than us. But ਇਹ ਹੈ ਵੀ ਇਹ ਲੁਧਿਆਣੇ ਵਾਸਤੇ ਕੋਈ ਚੰਗਾ ਨਹੀਂ ਹੋਏਗਾ ਜੇ ਇਹ ਕੋਲੀਸ਼ਨ ਨਹੀਂ ਹੁੰਦਾ, ਇਹ ਅਲਾਇੰਸ ਨਹੀਂ ਹੁੰਦਾ ਤੇ ਆਪ ਵਾਲੇ ਹਾਊਸ ਚਲਾਣਗੇ। ਤੇ ਮੇਰਾ ਖਿਆਲ ਹੈ ਅਨਫੋਰਚੂਨੇਟਲੀ ਇਹ ਲੁਧਿਆਣਾ ਦਾ ਦੁਰਭਾਗਿਆ ਹੋਏਗਾ ਕਿ ਸਭ ਤੋਂ ਬੁਰਾ ਹਾਊਸ ਜਿਹੜਾ, ਮਤਲਬ not councillors are not bad, they are good ਔਰ ਇਲੈਕਟ ਹੋ ਕੇ ਆਏ ਹੈ। ਹਰ ਪਾਰਟੀ ਦੇ ਕੌਂਸਲਰ ਦਾ ਮੈਂ ਮਾਨ ਸਨਮਾਨ ਕਰਦਾ ਜਿਹੜੇ ਜਿੱਤ ਕੇ ਆਏ ਹੈ, ਲੋਕਾਂ ਨੇ ਉਹਨਾਂ ਨੂੰ ਮੈਂਡੇਟ ਦਿੱਤਾ। ਬਟ ਜਿਹੜਾ ਨਾ ਇੱਕ ਗੁੱਡ ਗਵਰਨੈਂਸ ਹੁੰਦੀ ਹੈ, ਜਿਹੜੀ ਗੁੱਡ ਲੀਡਰਸ਼ਿਪ ਕੁਆਲਿਟੀ ਹੁੰਦੀ ਹੈ, ਉਹਦੇ ਦੇਖੋ 7000 ਮੁਲਾਜ਼ਮ ਹੈ ਕਾਰਪੋਰੇਸ਼ਨ ਦਾ, ਔਰ ਇਹਦੇ ਵਾਸਤੇ ਇੱਕ ਮੈਚੁਰ ਲੀਡਰ ਚਾਹੀਦਾ ਜਿਹਨੂੰ ਕਾਰਪੋਰੇਸ਼ਨ ਦੀ ਵਰਕਿੰਗ ਦਾ ਪਤਾ ਹੋਵੇ। ਤੇ ਜਿਹਨੂੰ ਪਤਾ ਹੀ ਨਹੀਂ ਹੋਏਗਾ, ਸਾਲ ਤਾਂ ਉਹਨੂੰ ਸਮਝਣ ਤੋਂ ਲੱਗ ਜਾਏਗਾ ਤੇ ਸਾਲ ਚ ਲੁਧਿਆਣਾ ਦਾ ਹੋਰ ਨੁਕਸਾਨ ਹੋ ਜਾਏਗਾ। ਸੋ we don't want ਕਿ ਲੁਧਿਆਣਾ ਦੀ ਐਸੀ ਹਾਲਤ ਹੋਵੇ। So in the interest of Ludhiana people, in the interest of society ਔਰ ਡਿਵੈਲਪਮੈਂਟ ਵਾਸਤੇ ਅਸੀਂ ਅਲਾਇੰਸ ਚਾਹੁੰਦੇ ਸੀਗੇ, ਬਟ ਅਨਫੋਰਚੂਨੇਟਲੀ ਉਹਨਾਂ ਵੱਲੋਂ ਜਿਹੜਾ ਜੋ ਸਟੇਟਮੈਂਟ ਆਈਆਂ, you know ਕਿ ਉਹ ਕੀ ਉਹਨਾਂ ਨੇ ਬੋਲਿਆ।
ਜੀ, ਕੱਲ ਦੇ ਪੂਰੇ ਪ੍ਰੋਪਗੈਂਡਾ ਦੇ ਵਿੱਚ ਮੌਜੂਦਾ ਵਿਧਾਇਕ ਜੋ Aam Aadmi Party ਤੋਂ ਨੇ, ਉਹਨਾਂ ਦਾ ਰੋਲ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤੇ ਇਹ ਗੱਲ ਕਹਿਣਾ ਚਾਹਨਾ ਕਿ ਹਰ ਬੰਦਾ ਚਾਹੁੰਦਾ ਵੀ ਸਾਡੀ ਸਰਕਾਰ ਬਣੇ, ਸਾਡਾ ਮੇਅਰ ਬਣੇ, ਸਾਡਾ ਹਾਊਸ ਬਣੇ। The way they are doing, that is very wrong. ਮਤਲਬ ਇਹ ਤਰੀਕਾ ਬੜਾ ਹੀ ਗਲਤ ਹੈ। ਮੇਰੀ ਪ੍ਰੈਜ਼ੈਂਸ ਦੇ ਵਿੱਚ, ਕਾਂਗਰਸ ਵਰਕਰਾਂ ਦੀ ਪ੍ਰੈਜ਼ੈਂਸ ਦੇ ਵਿੱਚ ਉਹਨਾਂ ਨੇ ਆਪਣੇ ਕੌਂਸਲਰ ਭੇਜਤੇ ਔਰ ਜਦੋਂ ਮੈਂ ਗੱਲ ਕਰ ਰਿਹਾ ਸੀ ਜਗਦੀਸ਼ ਦੀਸ਼ੇ ਨਾਲ, ਤੇ ਉਦੋਂ ਉਹਨੂੰ ਬਾਂਹ ਫੜ ਕੇ ਕਹਿੰਦੇ ਜੀ ਆਹ ਫੜੋ ਜੀ, ਸਰੋਪਾ ਪਾਓ, ਆਹ ਬੁੱਕੇ ਫੜੋ ਜੀ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਮੈਂ ਗੱਲ ਕਰ ਰਿਹਾ, ਮੈਂ ਚਲੇ ਜਾਣਾ ਹੋਰ ਥੋੜੀ ਦੇਰ ਬਾਅਦ, ਪਰ ਮੈਂ ਜ਼ਬਰਦਸਤੀ ਤਾਂ ਕਰ ਨਹੀਂ ਸਕਦਾ। ਜੇ ਬੰਦੇ ਦਾ ਜਾਣ ਦਾ ਮਨ ਹੈ, ਮੈਂ ਉਹਦੇ ਨਾਲ ਕਿੱਦਾਂ ਰੋਕ ਲਾਂਗਾ? ਅਗਰ ਤੁਹਾਡਾ ਬੰਦਾ ਹੋ ਗਿਆ ਤੇ ਵੇਟ ਫਾਰ ਸਮ ਟਾਈਮਸ, ਮੈਨੂੰ ਜਾ ਲੈਣ ਦਿਓ, ਤੁਸੀਂ ਜੋ ਮਰਜ਼ੀ ਕਰਨਾ। Then ਜਦੋਂ ਜਗਦੀਸ਼ ਦੀਸ਼ਾ ਜੀ ਤੇ ਉਹਦੀ ਫੈਮਿਲੀ ਇਸ ਗੱਲ ਤੇ ਆ ਗਏ, ਤੁਸੀਂ ਮੇਰੀ ਇੱਕ ਲਾਈਵ ਦੇਖੀ ਹੋਣੀ ਹੈ ਜਿਹਦੇ ਚ ਉਹ ਕਹਿ ਰਹੇ ਹੈ ਕਿ ਮੇਰਾ ਜਨਮ ਹੀ ਕਾਂਗਰਸ ਹੋਇਆ ਤੇ ਮੇਰਾ ਮਰਨ ਵੀ ਕਾਂਗਰਸ ਹੋਏਗਾ, ਕਾਂਗਰਸ ਮੇਰੀ ਮਾਂ ਪਾਰਟੀ ਹੈ ਔਰ ਸੰਜੇ ਜੀ ਮੇਰੇ ਭਰਾ ਨੇ। ਸੋ ਉਹ ਅਸੀਂ ਉਹ ਕਰਕੇ ਅਸੀਂ ਆ ਗਏ। ਇਹਨਾਂ ਨੂੰ ਲੱਗਿਆ ਵੀ ਲੈ ਵੀ ਇਹ ਤਾਂ ਗੜਬੜ ਹੋ ਗਈ। ਇਹਨਾਂ ਨੇ ਆਪਣਾ ਮਿਨਿਸਟਰ, ਤਿੰਨ ਐਮਐਲਏ ਗਏ ਉਹਦੇ ਘਰ ਤੇ ਸਾਰੇ ਕੌਂਸਲਰ ਗਏ। ਹੋ ਸਕਦਾ ਕਿ ਇਨਡੋਰ ਕੀ ਇਹਨਾਂ ਦੀਆਂ ਗੱਲਾਂ ਹੋਈਆਂ, ਕੀ ਇਹਨਾਂ ਦੀਆਂ ਮੀਟਿੰਗਸ ਹੋਈ, they know better than me. ਮੈਂ ਤਾਂ ਆ ਗਿਆ ਸੀਗਾ। Then ਇਹਨਾਂ ਨੇ ਫਿਰ ਉਹਨੂੰ ਜੁਆਇਨ ਕਰਾ ਲਿਆ। ਹੁਣ ਇਹ ਤਾਂ ਬੈਟਰ ਦਿਸ਼ਾ ਜੀ ਕਿਉਂ ਗਏ, ਕੀ ਕਾਰਨ ਰਹੇ, ਹੀ ਨੋਜ਼। ਹਾਂ, ਇੱਕ ਗੱਲ ਦਾ ਜ਼ਰੂਰ ਮੈਂ ਕਹਿਣਾ, ਜੇ ਉਹ ਕਹਿਣ ਕਿ ਮੈਂ ਡਿਵੈਲਪਮੈਂਟ ਵਾਸਤੇ ਗਿਆ, ਤਾਂ ਉਹਨੂੰ ਇਹ ਪੁੱਛ ਲੈਣਾ ਵੀ ਭਾਈ ਜਿਹੜੇ ਪਿਛਲੇ 3 ਸਾਲ ਨਿਕਲੇ, ਸਰਕਾਰ ਇਹਨਾਂ ਦੀ ਸੀਗੀ, ਉਦੋਂ ਕਿਹੜੀ ਡਿਵੈਲਪਮੈਂਟ ਹੋਈ? ਤੇ ਪਿਛਲੇ 5 ਸਾਲ 'ਚ ਜਦੋਂ ਤੂੰ ਕੌਂਸਲਰ ਵੀ ਨਹੀਂ ਸੀਗਾ, ਤੇ ਉਦੋਂ ਕਿਹੜੀ ਡਿਵੈਲਪਮੈਂਟ ਹੋਈ? ਤੇ ਇਹ 1.5 ਸਾਲ, 27 ਚ ਤਾਂ ਇਲੈਕਸ਼ਨ ਹੈ ਵਿਧਾਨ ਸਭਾ ਦੀ, ਤੇ 1.5 ਸਾਲ 'ਚ ਕਿਹੜੀਆਂ ਡਿਵੈਲਪਮੈਂਟਾਂ ਕਰਾ ਲੋਗੇ ਤੁਸੀਂ ਇਹਨਾਂ ਤੋਂ? ਸੋ ਮਤਲਬ these all are fake things. ਅਗਰ ਕੋਈ ਬੋਲਦਾ ਹੈ, ਕੋਈ ਵੀ ਬੰਦਾ ਨਾ ਆਪਣਾ ਕਸੂਰ ਨਹੀਂ ਕੱਢਦਾ, ਉਹ ਪਾਰਟੀ ਦਾ ਕਸੂਰ ਕੱਢ ਦਿੰਦਾ ਤੇ ਆਪਣੀ ਸੀਨੀਅਰ ਲੀਡਰਸ਼ਿਪ ਦਾ ਕਰ ਦਿੰਦਾ। ਲੇਕਿਨ ਇੰਟਰਸਟ ਉਹਦੇ ਆਪਣੇ ਹੁੰਦੇ ਆ। ਮੈਂ ਇੱਕ ਗੱਲ ਕਹਿਣਾ ਕਿ ਮੈਨੂੰ ਫਲਾਣੀ ਪਾਰਟੀ ਨਹੀਂ ਪਸੰਦ, ਨਹੀਂ ਪਸੰਦ ਤੇ ਮੈਂ ਉਸ ਪਾਰਟੀ ਦਾ ਸਿੰਬਲ ਛੱਡ ਦਿਆਂ, ਮੈਂ ਦੂਸਰੀ ਪਾਰਟੀ ਜਾ ਕੇ ਲੜਾਂ। ਜਿਹੜੀ ਭਾਜੀ ਲੜਾਈ ਹੈ, ਉਹ ਤਾਂ ਆਹਮਣੇ ਸਾਹਮਣੇ ਦੀ ਹੁੰਦੀ ਹੈ। ਤੁਸੀਂ ਪਿੱਠ ਛੁਰਾ ਮਾਰੋ, ਮਤਲਬ ਇਹ ਤਾਂ ਮੇਰੇ ਖਿਆਲ ਹੈ ਜੈ ਚੰਦ ਵਾਲੀ ਗੱਲ ਹੈ ਕਿ ਤੁਸੀਂ ਕਿਸੇ ਨਾਲ ਦਗਾ ਕਰਦੇ ਹੋ, ਵਿਭੀਸ਼ਣ ਵਾਲੀ ਗੱਲ ਹੈ, ਤੁਸੀਂ ਧੋਖਾ ਕਰ ਰਹੇ ਹੋ। ਸੋ ਇਹਦਾ ਚੀਜ਼ ਹੈ, ਬਾਕੀ ਜਿਹੋ ਜਿਹੇ ਮਰਜ਼ੀ ਐਕਸਕਿਊਜ਼ ਕੋਈ ਕ੍ਰੀਏਟ ਕਰੀ ਜਾਵੇ।
ਜੀ, ਸੋ ਤਲਵਾਰ ਸਾਹਿਬ, ਜ਼ਿਆਦਾ ਸਮਾਂ ਨਹੀਂ ਲਵਾਂਗਾ ਮੈਂ, ਕਿਉਂਕਿ ਤੁਹਾਡਾ ਵੀ ਸਮਾਂ ਕੀਮਤੀ ਹੈ। ਸੋ ਲਾਸਟ ਕੁਐਸਚਨ ਮੇਰਾ ਰਹੇਗਾ ਕਿ ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਤੁਹਾਡੇ ਵਾਰਡ ਤੋਂ ਹੀ ਦਿਸ਼ਾ ਜੀ ਨੇ, ਕਿਤੇ ਨਾ ਕਿਤੇ ਬਤੌਰ ਜ਼ਿਲ੍ਹਾ ਪ੍ਰਧਾਨ ਤੁਹਾਨੂੰ ਲੱਗਦਾ ਕਿ ਤੁਹਾਡੀ ਪਕੜ ਦੇ ਵਿੱਚੋਂ ਇੱਕ ਕੈਂਡੀਡੇਟ ਦਾ ਨਿਕਲ ਜਾਣਾ ਕਿਤੇ ਨਾ ਕਿਤੇ ਤੁਹਾਡੀ ਸਥਿਤੀ ਨੂੰ ਕਮਜ਼ੋਰ ਦਿਖਾ ਰਿਹਾ ਇਸ ਵਕਤ ਲੁਧਿਆਣਾ ਸ਼ਹਿਰ ਦੇ ਵਿੱਚ?
ਦੇਖੋ, ਇੱਕ ਬਾਪ ਆਪਣੇ ਪਰਿਵਾਰ ਨੂੰ ਬੜੀ ਚੰਗੀ ਤਰ੍ਹਾਂ ਸੰਭਾਲਦਾ ਹੈ, ਪਾਲਦਾ ਪੋਸਦਾ ਹੈ। ਉਹਦੇ ਦੋ ਬੱਚੇ ਆ ਮੰਨ ਲਓ, ਹਨਾ, ਉਹ ਦੋਨਾਂ ਨੂੰ ਬਰਾਬਰ ਦੀ ਫੈਕਟਰੀ ਦੇ ਰਿਹਾ, ਬਰਾਬਰ ਦਾ ਸਾਰਾ ਕੁਝ ਦੇ ਰਿਹਾ ਹੈ। ਇੱਕ ਚਾਰ ਫੈਕਟਰੀਆਂ ਕਰ ਲੈਂਦਾ ਹੈ ਤੇ ਦੂਜਾ ਉਹ ਵੀ ਵੇਚ ਦਿੰਦਾ ਹੈ। ਇਹ ਚ ਤੁਸੀਂ ਕਹੋ ਬਾਪ ਦਾ ਕਸੂਰ ਹੈ, that is wrong.
ਜੀ ਬਿਲਕੁਲ।
ਮਤਲਬ ਉਹ ਬੱਚਾ ਨਹੀਂ ਕਰ ਪਾਇਆ ਜਾਂ ਬੱਚੇ ਨੇ ਗਲਤੀ ਕੀਤੀ, ਇਹ this is his fault. ਤੁਸੀਂ ਪਾਰਟੀ ਨਾਲ ਲਾਇਲ ਹੋ, ਤੁਸੀਂ ਆਪਣੇ ਵਰਕਰ ਨਾਲ ਲਾਇਲ ਹੋ, ਤੁਸੀਂ ਆਪਣੇ ਕੌਂਸਲਰ ਨਾਲ ਲਾਇਲ ਹੋ, then it's okay. ਜਿਸ ਬੰਦੇ ਨੂੰ ਹਾਰਨ ਤੋਂ ਬਾਅਦ ਐਮਐਲਏ ਦੀ ਮੋਹਰ ਮਿਲੀ, ਤੁਸੀਂ ਇੱਕ ਐਗਜ਼ਾਮਪਲ ਦੇ ਦਿਓ ਪੂਰੇ ਹਿੰਦੁਸਤਾਨ 'ਚ ਕਿ ਐਮਐਲਏ ਦੀ ਮੋਹਰ ਐਮਐਲਏ ਦੇ ਆਫਿਸ ਤੋਂ ਬਾਅਦ ਕਿਸ ਕੋਲ ਹੋਵੇ, ਤੇ ਮੇਰੀ ਉਹਨਾਂ ਦੇ ਕੋਲ ਰਹੀ ਹੈ, ਇਹ ਗੱਲ ਉਹਨਾਂ ਨੂੰ ਪੁੱਛ ਸਕਦੇ ਹੋ। ਤੇ ਫਿਰ ਪੂਰੀ ਡਿਵੈਲਪਮੈਂਟ ਦਾ ਤੁਹਾਨੂੰ ਮੈਂ ਚਿੱਠਾ ਦੇ ਦੇਣਾ, 25 ਤੋਂ 30 ਕਰੋੜ ਰੁਪਇਆ ਅਸੀਂ ਉਦੋਂ ਲਾਇਆ, ਜਿਹਦਾ ਮਹੂਰਤ ਜਗਦੀਸ਼ ਜੀ ਕਰਦੇ ਰਹੇ। ਤੀਸਰੀ ਗੱਲ, ਪਾਰਟੀ ਨੇ ਪਹਿਲੀ ਲਿਸਟ 'ਚ ਉਹਨਾਂ ਦਾ ਨਾਮ ਜਾਰੀ ਕੀਤਾ, ਟਿਕਟ ਉਹਨਾਂ ਨੂੰ ਦਿੱਤੀ। ਉਹਨਾਂ ਵਾਸਤੇ ਕੰਪੇਨ ਕੀਤੀ, ਰਾਜਾ ਵੜਿੰਗ ਜੀ ਗਏ, ਮੈਂ ਗਿਆ, ਉਹਨਾਂ ਨੂੰ ਆਪਣਾ ਬੈਸਟ ਕੈਂਡੀਡੇਟ ਦੱਸਿਆ। ਤੇ ਫਿਰ ਹੋਰ ਕੀ ਰੀਜ਼ਨ ਰਹਿ ਗਿਆ? ਪਾਰਟੀ ਨੇ ਕੀ ਮਾੜਾ ਕਰਤਾ? ਔਰ ਚੌਥੀ ਗੱਲ, ਲੋਕਾਂ ਨੇ ਜਿਤਾਤਾ। ਪਕੜ ਤਾਂ ਸਰ ਤਾਂ ਢਿੱਲੀ ਹੋਵੇ ਨਾ ਕਿ ਲੋਕਾਂ ਨੇ ਹਰਾਤਾ ਮੇਰੇ ਕੈਂਡੀਡੇਟ ਨੂੰ ਜਾਂ ਅਸੀਂ ਟਿਕਟ ਨਹੀਂ ਦਿੱਤੀ। ਅਸੀਂ ਤਾਂ ਸਾਰਾ ਕੁਝ ਕਰਤਾ। ਹੁਣ ਬੰਦੇ ਦੇ ਆਪਣੇ ਮਨ 'ਚ ਕੀ ਹੈ, ਬੰਦਾ ਬਿਟਰੇ ਕਿਉਂ ਕਰ ਰਿਹਾ ਹੈ, ਇਹਦਾ ਜਵਾਬ ਤਾਂ ਉਹ ਦੇਗਾ। ਇਹਦੇ 'ਚ ਕੋਈ ਇਹੋ ਜਿਹੀ ਕਿਸੇ ਵੀ ਬੰਦੇ ਦਾ, ਮੈਂ ਕਹਿੰਦਾ ਹੁਣ ਰਣਜੀਤ ਢਿੱਲੋਂ ਹੈ, ਅਕਾਲੀ ਦਲ ਦੇ ਉਹ ਰਹੇ ਇੱਥੋਂ ਐਮਐਲਏ ਵੀ, ਪ੍ਰਧਾਨ ਵੀ ਰਹੇ, ਉਹਨਾਂ ਦਾ ਇੱਕ ਬੰਦਾ ਜਿੱਤਿਆ ਛੱਤਰਵੀਰ, ਹਨਾ? ਉਹਦਾ ਸਰਟੀਫਿਕੇਟ ਦਾ ਰੌਲਾ ਪੈ ਗਿਆ ਤੇ ਉਹਨੂੰ ਡਰ ਲੱਗ ਗਿਆ ਕਿਤੇ ਮੈਨੂੰ ਸਰਟੀਫਿਕੇਟ ਨਾ ਮਿਲੇ। ਰਣਜੀਤ ਢਿੱਲੋਂ ਦੇ ਨਾਲ ਗਏ ਸਰਟੀਫਿਕੇਟ ਦਵਾਉਣ, ਉਹਨਾਂ ਦੀ ਫੋਟੋ ਹੈ ਤੇ ਉਹ ਬੰਦਾ ਅਗਲੇ ਦਿਨ ਜਾ ਰਿਹਾ ਜੀ। ਹੁਣ ਉਹਦੇ ਚ ਢਿੱਲੋਂ ਵਿਚਾਰੇ ਦਾ ਕੀ ਕਸੂਰ ਹੈ? ਮੈਂ ਵੈਸੇ ਗੱਲ ਕਰਦਾ। ਲੀਡਰ ਕਦੀ ਨਹੀਂ ਚਾਹੁੰਦਾ ਮੇਰੀ ਪਾਰਟੀ ਖਤਮ ਹੋਵੇ, ਲੀਡਰ ਕਦੀ ਨਹੀਂ ਚਾਹੁੰਦਾ ਮੇਰੇ ਵਰਕਰ ਕਮਜ਼ੋਰ ਹੋਣ। ਵੀ ਜੇ ਬੰਦੇ ਦੀ ਆਪਣੀ ਮਨ ਦੀ ਇੱਛਾ ਕੁਝ ਇਹੋ ਜਿਹੀ ਹੈ, ਉਹਦੀ ਕੋਈ ਮੈਲਾਫਾਈਡ ਇੰਟੈਂਸ਼ਨ ਹੈ, ਉਹਦੀ ਕੋਈ ਸੋਚ ਇਹੋ ਜਿਹੀ ਹੈ, you Can't do anything, ਤੁਸੀਂ ਕੁਝ ਨਹੀਂ ਕਰ ਪਾਓਗੇ। ਹੁਣ ਮੈਂ ਉਹਨੂੰ ਜ਼ਬਰਦਸਤੀ ਕਿਤੇ ਲੈ ਵੀ ਜਾਂਦਾ, ਜਿਵੇਂ ਹੁਣ ਘਰੋਂ ਉਹਨਾਂ ਨੇ ਉਹਨੂੰ ਲੈ ਕੇ ਕਿਤੇ ਗਏ ਹੋਏ ਆ, ਲੈ ਜਾਂਦਾ ਤੇ 2 ਦਿਨ ਬਾਅਦ ਉਹਦਾ ਮਨ ਸੀਗਾ ਫਿਰ ਆ ਕੇ ਜੁਆਇਨ ਕਰ ਲੈਂਦਾ। ਫਿਰ ਉਹ ਬੋਲਦਾ ਹੀ ਮੈਨੂੰ ਧੱਕੇ ਨਾਲ ਸੰਜੇ ਲੈ ਗਿਆ ਸੀ, ਮੈਂ ਤਾਂ ਇਹ ਕੰਮ ਕਰਦਾ ਨਹੀਂ। ਔਰ ਮੈਂ ਗਿਆ ਵੀ ਸਿਰਫ ਇਸ ਕਰਕੇ ਨਹੀਂ ਸੀ ਮੈਂ ਦੁਬਾਰਾ ਰੀਜੁਆਇਨ ਕਰਾਉਣਾ, ਮੈਂ ਗਿਆ ਸਿਰਫ ਇਸ ਵਾਸਤੇ ਸੀਗਾ ਕਿ ਮੈਨੂੰ ਇਹ ਤਾਂ ਪਤਾ ਲੱਗੇ ਵੀ ਹੋਇਆ ਕੀ, ਵੀ ਕਾਰਨ ਕੀ ਹੈ ਉਹ। ਲੇਕਿਨ ਉਹ ਰੀਜੁਆਇਨ ਕਰਨ ਤੋਂ ਬਾਅਦ ਉਹ ਦੁਬਾਰਾ ਉਹਨਾਂ ਨੇ ਪ੍ਰੈਸ਼ਰ ਇਹੋ ਜਿਹਾ ਬਣਾਤਾ। ਦੇਖੋ, ਜਿਹੜੇ ਨਾ ਅੰਦਰ ਜਿਗਰਾ ਹੁੰਦਾ ਹੈ, ਉਹ ਬਾਜ਼ਾਰ 'ਚ ਨਹੀਂ ਮਿਲਦਾ, ਨਾ ਖਰੀਦਿਆ ਜਾਂਦਾ ਹੈ। ਉਹ ਬੰਦਾ ਜਨਮ ਤੋਂ ਲੈ ਕੇ ਆਉਂਦਾ। ਸਾਡੇ 30 ਕੌਂਸਲਰਾਂ ਦੇ ਵਿੱਚ ਬੜੇ ਇਹੋ ਜਿਹੇ ਕੌਂਸਲਰ ਜਿਹੜੇ ਹੈਂਡ ਟੂ ਮਾਊਥ ਹੈ, ਉਹਨਾਂ ਨੂੰ ਲਾਲਚ ਦਿੱਤੇ ਗਏ, ਉਹ ਹਿੱਲੇ ਨਹੀਂ। He is well to do, ਸਾਰਾ ਕੁਝ ਪਰਮਾਤਮਾ ਦੀ ਕਿਰਪਾ ਹੈ, ਚੰਗਾ ਕੰਮ ਹੈ, ਚੰਗੇ ਪੈਸੇ ਹੈ, ਲੋਕਾਂ ਨੇ 1500-1600 ਵੋਟਾਂ ਤੋਂ ਜਿਤਾਤਾ। ਮੈਂ ਕਹਿੰਦਾ ਇੱਕ ਗੱਲ ਦੀ ਮੈਂ ਗਰੰਟੀ ਦੇਣਾ, ਸਰਕਾਰ ਉਹਨਾਂ ਦੀ ਹੈ, ਦਿਸ਼ਾ ਜੀ ਉਧਰ ਚਲੇ ਗਏ, ਲੈ ਸਵੇਰੇ ਇਸੀ ਵਾਰਡ ਦਾ ਬਾਈ ਇਲੈਕਸ਼ਨ ਕਰਾ ਦੇਣ ਫੇਰ, ਇਹ ਦਿਸ਼ਾ ਜੀ ਝਾੜੂ ਫੜ ਲੈਣ ਤੇ ਮੈਂ ਇੱਕ ਨਿਮਾਣਾ ਜਿਹਾ ਬੰਦਾ ਉੱਥੋਂ ਦਾ ਖੜਾ ਕਰਦਾ, ਕਿਸੇ ਗਰੀਬ ਘਰ ਦਾ ਬੱਚਾ, ਜੇ ਹਾਂ ਜਿੱਤ ਜਾਣ ਤੇ ਮੈਂ ਸਾਰੀ ਉਮਰ ਸਿਆਸਤ ਛੱਡ ਦਿਆਂਗਾ। ਸੋ ਲੋਕਾਂ ਨੇ ਵੋਟ ਪਾਈ ਹੈ ਕਾਂਗਰਸ ਨੂੰ।
ਤੇ ਕਾਂਗਰਸ ਦੇ ਨਿਸ਼ਾਨ ਤੇ ਉਹ ਜਿੱਤੇ। ਹੁਣ ਜੇ ਆਪਾਂ ਉਹ ਚਲੇ ਗਏ ਤੇ ਇਹਦਾ ਮਤਲਬ ਪਾਰਟੀ ਕਮਜ਼ੋਰ ਹੈ ਜਾਂ ਕੋਈ ਹੋਰ ਕਮਜ਼ੋਰ ਹੈ, ਇਹ ਤਾਂ ਸਰ ਇਹਨਾਂ ਦੇ ਲੋਕਾਂ ਦੇ ਆਪਣੇ ਆਪਣੇ ਫੈਸਲੇ ਹੁੰਦੇ ਆ। ਤੁਸੀਂ ਇਹਦੇ 'ਚ ਕੁਝ ਨਹੀਂ ਕਰ ਪਾਉਂਦੇ। ਮੈਂ ਤੁਹਾਡੇ ਰਾਹੀਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਜਿਹੜੇ ਲੋਕਾਂ ਨੇ 2022 ਚ ਬਦਲਾਅ ਨੂੰ ਲੈ ਕੇ ਸਰਕਾਰ ਲੈ ਕੇ ਆਏ ਸੀ, ਅੱਜ ਇਹਨਾਂ ਦਾ ਅਸਲੀ ਚਿਹਰਾ ਜ਼ਰੂਰ ਦੇਖੋ। ਲੋਕਾਂ ਦੇ ਕੌਂਸਲਰਾਂ ਦੇ ਘਰਾਂ 'ਚ ਜਾ ਕੇ ਹਰ ਪ੍ਰੈਸ਼ਰ ਪਾ ਰਹੇ ਆ ਤਾਂ ਕਿ ਉਹ ਇਹਨਾਂ ਨੂੰ ਜੁਆਇਨ ਕਰਨ ਤੇ ਇਹਨਾਂ ਦਾ ਮੇਅਰ ਬਣ ਸਕੇ। ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਜਦੋਂ ਇਹਨਾਂ ਨੂੰ ਮੈਂਡੇਟ ਨਹੀਂ ਮਿਲਿਆ ਸੀ ਤੇ ਇਹਨਾਂ ਨੇ ਇਲੈਕਸ਼ਨ ਦੁਬਾਰਾ ਕਰਾਤੇ ਸੀ। ਮੈਂ ਤਾਂ ਇਹਨਾਂ ਨੂੰ ਅਪੀਲ ਕਰਦਾ ਕਿ ਉਸੇ ਸਟ੍ਰੈਟਜੀ ਨੂੰ ਅਪਣਾਉਣ, ਜੇ ਇਹਨਾਂ ਦਾ ਮੇਅਰ ਨਹੀਂ ਬਣਦਾ ਤੇ ਕੁਝ ਇਹ ਆਪੋਜੀਸ਼ਨ 'ਚ ਬੈਠਣ ਤੇ ਜਿਹੜੀ ਲਾਰਜੈਸਟ ਪਾਰਟੀਆਂ ਜੋ ਆਪਸ ਵਿੱਚ ਬਣਦੀ ਹੈ ਤੇ ਉਹਨੂੰ ਕੰਮ ਕਰਨ ਦੇ। Thank you.
ਬਹੁਤ ਬਹੁਤ ਸ਼ੁਕਰੀਆ ਸਰ। ਸੋ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਲੁਧਿਆਣਾ Sanjay Talwar ਜੀ ਦੀ ਗੱਲਬਾਤ ਨੂੰ ਤੁਸੀਂ ਸੁਣਿਆ ਔਰ ਬਹੁਤ ਸਾਰੀ ਅਹਿਮ ਜਾਣਕਾਰੀ ਜਿਹੜੀ ਉਹਨਾਂ ਵੱਲੋਂ ਦਿੱਤੀ ਗਈ ਹੈ ਔਰ ਕਿਤੇ ਨਾ ਕਿਤੇ Aam Aadmi Party ਵੱਲੋਂ ਜਿਹੜਾ ਇੱਕ ਸ਼ੜਯੰਤਰ ਰਚਿਆ ਜਾ ਰਿਹਾ ਮੌਜੂਦਾ ਐਮਐਲਏ ਵੱਲੋਂ ਵੀ ਕਿ ਕੈਂਡੀਡੇਟ ਨੇ ਜਿਹੜੇ ਉਹਨਾਂ ਦੀ ਫੇਰਬਦਲ ਕੀਤੀ ਜਾ ਰਹੀ ਹੈ, ਉਹਨਾਂ ਨੂੰ ਵਰਗਲਾਇਆ ਜਾ ਰਿਹਾ ਜਾਂ ਕਹਿ ਸਕਦੇ ਕਿ ਖਰੀਦਿਆ ਜਾ ਰਿਹਾ, ਜਾਂ ਫਿਰ ਛੋਟੇ ਸ਼ਬਦਾਂ ਦੇ ਵਿੱਚ ਕਹਿ ਦਈਏ ਤਾਂ ਆਪਰੇਸ਼ਨ ਝਾੜੂ ਜਿਹੜਾ ਹੈ ਇੱਕ ਲੁਧਿਆਣਾ ਸ਼ਹਿਰ ਦੇ ਵਿੱਚ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਸ ਬਾਰੇ ਬਹੁਤ ਅਹਿਮ ਜਾਣਕਾਰੀਆਂ Sanjay Talwar ਜੀ ਵੱਲੋਂ ਦਿੱਤੀਆਂ ਗਈਆਂ ਔਰ ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਰਿਕੁਐਸਟ ਕਰਾਂਗੇ ਕਿ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਕਿ ਕੱਲ੍ਹ ਦੇ ਪੂਰੇ ਪ੍ਰੋਪੇਗੈਂਡਾ ਜੋ ਲੁਧਿਆਣਾ ਸ਼ਹਿਰ ਦੇ ਵਿੱਚ ਚੱਲਿਆ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਇੱਕ ਪਾਰਟੀ ਦੇ ਚੋਣ ਨਿਸ਼ਾਨ ਤੇ ਲੜ ਕੇ ਇਮੀਡੀਏਟਲੀ ਪਾਰਟੀ ਬਦਲ ਲੈਣਾ ਕਿਤੇ ਨਾ ਕਿਤੇ ਉਹਨਾਂ ਕੈਂਡੀਡੇਟਸ ਦੇ ਐਥਿਕਸ ਤੇ ਔਰ ਉਹਨਾਂ ਦੇ ਇੱਕ ਜਿਹੜਾ ਕਰੈਕਟਰ ਹੈ ਉਹਦੇ ਤੇ ਬਹੁਤ ਵੱਡਾ ਸਵਾਲੀਆ ਨਿਸ਼ਾਨ ਜਿਹੜਾ ਹੈ ਲਗਾ ਦਿੰਦਾ। ਸੋ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਤੁਸੀਂ ਦੇਖ ਰਹੇ ਸੀ Prime Savera. ਧੰਨਵਾਦ।